ਪਾਸ਼ੋ ਹੈਰਾਨ ਸੀ ਕਿ ਜਿੰਦਰ ਕਿਉਂ ਨਹੀਂ ਸੀ ਆਇਆ। ਉਸਨੇ ਤੇ ਵਾਅਦਾ ਕੀਤਾ ਸੀ। ਉਹ ਮੈਨੂੰ ਧੋਖਾ ਤੇ ਨਹੀਂ ਦੇ ਰਿਹਾ? ਮੈਂ ਵੀ ਆਪਣੇ ਮਾਮੇ ਪਿੰਡ ਹੀ ਚਲੀ ਜਾਣਾ ਏ, ਜਦ ਉਸਨੂੰ ਤੇ ਕੋਈ ਪਰਵਾਹ ਹੀ ਨਹੀਂ, ਉਹ ਵੀ ਮਤਲਬੀ ਹੈ। ਮੈਂ ਕਿਵੇਂ ਆਪਣੀ ਬੇਬੇ ਨੂੰ ਧੋਖਾ ਦੇਣ ਬਾਰੇ ਸੋਚ ਲਿਆ? ਆਪਣੇ ਆਪ ਨਾਲ ਗੱਲ ਕਰਨ ਲੱਗ ਜਾਂਦੀ ਹੈ ਪਾਸ਼ੋ। ਜਿੰਦਰ ਦਾ ਪਿੰਡ ਤੇ ਲੰਘ ਚੁੱਕਿਆ ਸੀ, ਕੋਈ ਆਸ ਨਹੀਂ ਸੀ ਉਸਦੇ ਆਉਣ ਦੀ, ਸੋ ਪਾਸ਼ੋ ਵੀ ਆਪਣੇ ਮਨ ਨੂੰ ਸਮਝਾਉਣ 'ਚ ਲੱਗੀ ਹੋਈ ਸੀ। ਇੱਕ ਇੱਕ ਕਰਕੇ ਪਿੰਡ ਲੰਘਦੇ ਗਏ ਤੇ ਸ਼ਹਿਰ ਪਹੁੰਚਣ ਵਾਲੇ ਸੀ। ਉੱਥੋਂ ਹੀ ਪਾਸ਼ੋ ਨੇ ਬੱਸ ਬਦਲ ਕੇ ਆਪਣੇ ਮਾਮੇ ਦੇ ਪਿੰਡ ਨੂੰ ਜਾਂਦੇ ਕਿਸੇ ਆਟੋ ਰਿਕਸ਼ੇ ਜਾਂ ਫਿਰ ਬੱਸ 'ਚ ਬੈਠਣਾ ਸੀ। ਪਾਸ਼ੋ ਬੈਠੀ ਰਹੀ ਕਿ ਅਚਾਨਕ ਉਸਦੇ ਅੱਗੇ ਕਿਸੇ ਨੇ ਖਾਣ ਵਾਸਤੇ ਨਮਕੀਨ ਕਰ ਦਿੱਤਾ ਤੇ ਪਾਸ਼ੋ ਨੇ ਬਿਨ ਦੇਖੇ ਹੱਥ ਨੂੰ ਇੱਕ ਪਾਸੇ ਨੂੰ ਧੱਕ ਦਿੱਤਾ। ਫਿਰ ਦੁਬਾਰਾ ਉਸ ਅਣਜਾਣ ਸ਼ਖਸ ਨੇ ਆਪਣਾ ਹੱਥ ਅੱਗੇ ਕੀਤਾ ਤੇ ਕਿਹਾ, "ਲੱਗਦਾ ਹੈ ਜਿਸ ਨੂੰ ਮਿਲਣਾ ਸੀ, ਉਹ ਆਇਆ ਨਹੀਂ।" "ਤੁਹਾਨੂੰ ਇਸ ਨਾਲ ਕੀ ਮਤਲਬ?" ਪਾਸ਼ੋ ਬਾਰੀ ਵਿੱਚੋਂ ਦੀ ਬਾਹਰ ਦੇਖਦੀ ਹੋਈ ਕਹਿੰਦੀ ਹੈ। "ਇੰਨੇ ਗੁੱਸੇ 'ਚ ਬੋਲ ਰਹੀ ਹੈ, ਲੱਗਦਾ ਹੈ ਉਸੇ ਤੇ ਗੁੱਸਾ ਹੈ, ਕਿਉਂਕਿ ਆਪ ਉਹ ਤੇਰੇ ਨਾਲ ਭੱਜਿਆ ਨਹੀਂ ਤੇ ਤੂੰ ਘਰਦਿਆਂ ਦੀ ਪਰਵਾਹ ਕੀਤੇ ਬਿਨਾਂ ਇੱਥੇ ਤੱਕ ਆ ਗਈ।" ਅਣਜਾਣ ਸ਼ਖਸ ਦੀਆਂ ਗੱਲਾਂ ਨੂੰ ਅਣਸੁਣਿਆ ਕਰਕੇ ਪਾਸ਼ੋ ਬਾਰੀ ਵਿੱਚੋਂ ਹੀ ਬਾਹਰ ਦੇਖਦੀ ਰਹੀ। "ਦੇਖ, ਮੈਂ ਕਹਿਣਾ ਤੇ ਨਹੀਂ ਚਾਹੁੰਦਾ, ਪਰ ਹੋ ਸਕਦਾ ਉਹ ਵਿਚਾਰੇ ਦੀ ਕੋਈ ਮਜਬੂਰੀ ਹੋਵੇ ਜੋ ਨਾ ਆ ਸਕਿਆ ਹੋਏ, ਉਸਦੀ ਨਾਲ ਕੋਈ ਕੁਝ ਹੋ ਗਿਆ ਹੋਏ ਜਾਂ ਫਿਰ ਘਰਦਿਆਂ ਨੂੰ ਪਤਾ ਲੱਗ ਗਿਆ ਹੋਏ, ਕੀ ਪਤਾ ਮਰ ਮੁੱਕ ਗਿਆ ਹੋਵੇ।" ਜਦੋਂ ਮਰਨ ਦੀ ਗੱਲ ਆਈ ਤਾਂ ਪਾਸ਼ੋ ਨੇ ਗੁੱਸੇ 'ਚ ਆ ਕੇ ਉਸ ਨੂੰ ਕਿਹਾ, "ਤੂੰ ਨਾ ਆਪਣੀ ਜ਼ੁਬਾਨ ਬੰਦ ਰੱਖ, ਜੇ ਨਹੀਂ ਮਰਨਾ, ਨਾਲੇ ਤੂੰ ਕੌਣ ਹੁੰਦਾ ਏਂ ਉਸਦੇ ਬਾਰੇ 'ਚ ਇੰਜ ਬੋਲਣ ਵਾਲਾ?" ਜਿਵੇਂ ਪਾਸ਼ੋ ਨੇ ਪਾਸਾ ਪਰਤ ਕੇ ਉਸ ਸ਼ਖਸ ਵੱਲ ਦੇਖਿਆ ਤਾਂ ਉਸਦਾ ਗੁੱਸਾ ਕਿਧਰੇ ਉੱਡ-ਪੁੱਡ ਗਿਆ ਤੇ ਅੱਖਾਂ ਵਿੱਚ ਖੁਸ਼ੀ ਦੇ ਮਾਰੇ ਹੰਝੂ ਆ ਗਏ। ਇਹ ਹੋਰ ਕੋਈ ਨਹੀਂ ਸੀ, ਜਿੰਦਰ ਸੀ, ਜੋ ਆਪਣੇ ਪਿੰਡ ਤੋਂ ਬੱਸ ਵਿੱਚ ਨਾ ਚੜ੍ਹ ਕੇ ਆਪਣੇ ਦੋਸਤ ਮੋਹਣੇ ਦੇ ਪਿੰਡ ਤੋਂ ਚੜ੍ਹਿਆ ਸੀ ਤੇ ਹੁਣ ਬੱਸ ਸ਼ਹਿਰ ਪਹੁੰਚ ਚੁੱਕੀ ਸੀ। "ਹੁਣ ਮੈਨੂੰ ਮਾਰੇਂਗੀ ਨਹੀਂ?" ਜਿੰਦਰ ਮਖੌਲ ਕਰਦਾ ਹੋਇਆ ਕਹਿੰਦਾ ਹੈ। "ਤੂੰ, ਮੇਰੇ ਤੇ ਮਨ ਬਦਲ ਗਿਆ ਸੀ। ਦਿਲ 'ਚ ਪਤਾ ਨਹੀਂ ਕੀ ਕੀ ਆ ਰਿਹਾ ਸੀ।" ਪਾਸ਼ੋ ਨੇ ਜਿੰਦਰ ਦੇ ਮੋਢੇ ਤੇ ਆਪਣਾ ਹੱਥ ਰੱਖਦੇ ਹੋਏ ਕਿਹਾ, "ਹੁਣ ਉਤਰਨਾ ਈ ਇੱਥੋਂ ਹੀ ਏ ਕਿ ਅੱਗੇ ਬੱਸ ਤੇ ਹੀ ਜਾਣਾ ਏ ਰੇਲਵੇ ਸਟੇਸ਼ਨ ਵੱਲ ਨੂੰ?" ਜਿੰਦਰ ਨੇ ਕਿਹਾ। "ਰੇਲਵੇ ਸਟੇਸ਼ਨ?" ਪਾਸ਼ੋ ਬੋਲੀ। "ਹਾਂ, ਤੇ ਹੋਰ ਕੀ ਬੱਸ ਲੈ ਕੇ ਜਾਵੇਂਗੀ?" ਜਿੰਦਰ, ਹੁਣ ਤੂੰ ਮੇਰਾ ਮਜ਼ਾਕ ਉਡਾਉਣ ਲੱਗ ਪਿਆ ਏਂ? "ਨਹੀਂ ਨਹੀਂ, ਕਦੇ ਨਹੀਂ, ਚੱਲ ਛੇਤੀ ਕਰ।" ਦੋਨੋਂ ਉਤਰਦੇ ਨੇ, ਰਿਕਸ਼ਾ ਕਰਕੇ ਰੇਲਵੇ ਸਟੇਸ਼ਨ ਤੇ ਪਹੁੰਚ ਜਾਂਦੇ ਨੇ। "ਪਰ ਆਪਾਂ ਤੇ ਬੁਕਿੰਗ ਕਰਵਾਈ ਹੀ ਨਹੀਂ ਸੀ," ਪਾਸ਼ੋ ਜਿੰਦਰ ਨੂੰ ਯਾਦ ਦਿਵਾਉਂਦੀ ਕਹਿੰਦੀ ਹੈ। "ਮੈਂ ਤੇ ਪਰਸੋਂ ਹੀ ਕਰਵਾ ਲਈ ਸੀ," ਕਹਿੰਦੇ ਹੋਏ ਜਿੰਦਰ ਪਾਸ਼ੋ ਨੂੰ ਇੱਕ ਕੁਰਸੀ ਤੇ ਬਿਠਾ ਦਿੰਦਾ ਏ ਤੇ ਆਪ ਕੁਝ ਖਾਣ ਲਈ ਲੈਣ ਲਈ ਚਲਾ ਜਾਂਦਾ ਏ। "ਲੈ, ਤੂੰ ਵੀ ਪੀ ਲੈ ਪਾਣੀ ਥੋੜ੍ਹਾ," ਪਾਣੀ ਵਾਲੀ ਬੋਤਲ ਪਾਸ਼ੋ ਦੇ ਅੱਗੇ ਕਰਦਾ ਹੋਇਆ ਜਿੰਦਰ ਕਹਿੰਦਾ ਏ ਤੇ ਖਾਣ ਲਈ ਵੀ ਦਿੰਦਾ ਏ।
ਬੇਬੇ ਨੇ ਆਲੂ ਵਾਲੇ ਪਰੌਂਠੇ ਬਣਾ ਕੇ ਬੰਨ੍ਹੇ ਨਾਲ, ਉਹ ਖਾ ਲੈਂਦੇ ਆਂ। ਇੰਨਾ ਬੋਲ ਕੇ ਪਾਸ਼ੋ ਭਾਵੁਕ ਹੋ ਜਾਂਦੀ ਹੈ ਤੇ ਪਰੌਂਠੇ ਝੋਲੇ ਵਿੱਚੋਂ ਕੱਢਦੀ ਹੈ, ਜੋ ਬੇਬੇ ਨੇ ਪੌਣੇ 'ਚ ਲਪੇਟ ਕੇ ਇੱਕ ਲਿਫਾਫੇ 'ਚ ਪਾ ਕੇ ਦਿੱਤੇ ਸੀ। ਪਾਸ਼ੋ ਪਰੌਂਠੇ ਨੂੰ ਵੇਖ ਕੇ ਉਦਾਸ ਹੋ ਜਾਂਦੀ ਹੈ ਤੇ ਜਿੰਦਰ ਉਸ ਨੂੰ ਕਹਿੰਦਾ ਹੈ, ਆਪਾਂ ਨੂੰ ਨਹੀਂ ਜਾਣਾ ਚਾਹੀਦਾ, ਅਜੇ ਵੀ ਵੇਲਾ ਹੈ। ਹਾਂ, ਆਪਾਂ ਘਰ ਮੁੜ ਚੱਲਦੇ ਹਾਂ, ਪਾਸ਼ੋ ਅੱਖਾਂ ਪੂੰਝਦੇ ਹੋਏ ਬੋਲੀ। ਜਿੰਦਰ ਪਾਸ਼ੋ ਨੂੰ ਆਖ ਹੀ ਰਿਹਾ ਸੀ ਕਿ ਉਸਦੀ ਨਜ਼ਰ ਉਸਦੇ ਆਪਣੇ ਪਿੰਡ ਦੇ ਬੰਦੇ ਭੂਪੀ 'ਤੇ ਪੈਂਦੀ ਹੈ। ਉਹ ਪਾਸ਼ੋ ਨੂੰ ਲੈ ਕੇ ਜਿੰਦਰ ਇੱਕ ਕਮਰੇ ਦੇ ਅੰਦਰ ਚਲਾ ਜਾਂਦਾ ਹੈ। ਉੱਥੇ ਉਸ ਨੂੰ ਬਿਠਾ ਕੇ ਆਪ ਬਾਹਰ ਆ ਜਾਂਦਾ ਹੈ। ਤੂੰ ਬਾਈ ਇੱਥੇ? ਜਿੰਦਰ ਭੂਪੀ ਨੂੰ ਸਰਸਰੀ ਜਿਹੇ ਪੁੱਛਦਾ ਹੈ। ਉਹ ਮੇਰਾ ਤੇ ਜਾਣਾ ਆਉਣਾ ਹੀ ਰੇਲ ਰਾਹੀਂ ਹੁੰਦਾ ਹੈ। ਤੈਨੂੰ ਪਤਾ ਹੈ ਬਾਪੂ ਨੇ ਟਰੱਕਾਂ ਦਾ ਕਾਰੋਬਾਰ ਚਲਾਇਆ ਹੋਇਆ ਹੈ। ਪਰ ਤੁਸੀਂ ਤੇ ਟਰੱਕ 'ਤੇ ਹੀ ਜਾਂਦੇ ਹੋ ਹਮੇਸ਼ਾ, ਫਿਰ ਅੱਜ? ਉਹ ਐਮਰਜੈਂਸੀ ਵਾਪਸ ਮੁੜਨਾ ਪੈ ਰਿਹਾ ਹੈ। ਟਰੱਕ ਹੁਣ ਡਰਾਈਵਰ ਲੈ ਕੇ ਆਏਗਾ। ਮੈਂ ਪਹਿਲਾਂ ਚੱਲਾਂ ਉੱਥੇ। ਤੂੰ ਦੱਸ, ਤੇਰਾ ਵਿਆਹ ਕਦ ਹੋਇਆ ਤੇ ਉਹ ਕੁੜੀ ਕਿੱਥੋਂ ਦੀ ਹੈ? ਭੂਪੀ ਦੇ ਮੂੰਹੋਂ ਇੰਨਾ ਸੁਣ ਕੇ ਜਿੰਦਰ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕੀ ਆਖੇ। ਜਿੰਦਰ ਸਾਫ਼ ਮਨ੍ਹਾ ਕਰ ਦਿੰਦਾ ਹੈ ਕਿ ਉਹ ਤੇ ਕੋਈ ਔਰਤ ਸੀ ਜੋ ਟ੍ਰੇਨ ਦੇ ਜਾਣ ਦੇ ਸਮੇਂ ਬਾਰੇ ਪੁੱਛ ਰਹੀ ਸੀ, ਸੋ ਉਸ ਨੂੰ ਵੇਟਿੰਗ ਰੂਮ ਵਿੱਚ ਬੈਠਣ ਲਈ ਆਖ ਦਿੱਤਾ, ਜਦ ਤੱਕ ਭੂਪੀ ਦੀ ਟ੍ਰੇਨ ਦੇ ਚੱਲਣ ਦਾ ਸਮਾਂ ਹੋ ਜਾਂਦਾ ਹੈ। ਸੋ ਬਿਨਾਂ ਹੋਰ ਕੋਈ ਸਵਾਲ ਕੀਤੇ ਭੂਪੀ ਉੱਥੋਂ ਤੁਰ ਪੈਂਦਾ ਹੈ। ਜਿੰਦਰ ਵਾਪਸ ਵੇਟਿੰਗ ਰੂਮ 'ਚ ਆ ਜਾਂਦਾ ਹੈ, ਜਿੱਥੇ ਪਾਸ਼ੋ ਨੂੰ ਉਹ ਬਿਠਾ ਕੇ ਗਿਆ ਸੀ, ਤਾਂ ਉੱਥੇ ਪਾਸ਼ੋ ਨਹੀਂ ਹੁੰਦੀ। ਜਿੰਦਰ ਉਸ ਨੂੰ ਫਟਾਫਟ ਲੱਭਣ ਲੱਗਦਾ ਹੈ। ਪਾਸ਼ੋ ਕਿਸੇ ਪਾਸੇ ਵੀ ਨਜ਼ਰੀ ਨਹੀਂ ਸੀ ਪੈ ਰਹੀ। ਟ੍ਰੇਨ ਦੇ ਤੁਰਨ ਦਾ ਥੋੜ੍ਹਾ ਸਮਾਂ ਰਹਿੰਦਾ ਸੀ ਤੇ ਪਾਸ਼ੋ ਪਤਾ ਨਹੀਂ ਕਿੱਥੇ ਚਲੀ ਗਈ ਸੀ। ਇੱਧਰ ਉੱਧਰ ਦੇਖਦੇ ਹੋਏ ਦੁਬਾਰਾ ਜਿੰਦਰ ਪਾਸ਼ੋ ਨੂੰ ਵੇਟਿੰਗ ਰੂਮ 'ਚ ਵੇਖਣ ਜਾਂਦਾ ਹੈ। ਉਸ ਨੂੰ ਆਸ ਸੀ ਕਿ ਸ਼ਾਇਦ ਇੱਥੇ ਹੀ ਦੁਬਾਰਾ ਮਿਲ ਜਾਵੇ, ਤਾਂ ਪਾਸ਼ੋ ਉੱਥੇ ਬੈਠੀ ਹੁੰਦੀ ਹੈ। ਕਿੱਥੇ ਸੀ ਤੂੰ? ਮੇਰਾ ਤੇ ਤਰਾਹ ਨਿਕਲ ਗਿਆ ਸੀ। ਕੁਛ ਨਹੀਂ, ਬਸ ਇੱਥੇ ਹੀ ਸੀ। ਕੀ ਇੱਥੇ ਹੀ ਸੀ? ਅਗਲੀ ਵਾਰ ਨਾ ਇੰਜ ਕਰੀਂ, ਸਮਝ ਗਈ? ਜਿੰਦਰ ਦੇ ਘੂਰਨ ਤੇ ਫਿਕਰ ਕਰਨ ਨੂੰ ਵੇਖ ਕੇ ਪਾਸ਼ੋ ਦਾ ਰੋਣਾ ਨਿਕਲ ਗਿਆ। ਜਿੰਦਰ ਉਸ ਨੂੰ ਚੁੱਪ ਕਰਾਉਣ ਲੱਗ ਪਿਆ। ਆਸ-ਪਾਸ 'ਚ ਬੈਠੇ ਲੋਕ ਦੋਹਾਂ ਨੂੰ ਘੂਰ-ਘੂਰ ਕੇ ਵੇਖ ਰਹੇ ਸੀ। ਕਿਉਂ ਰੋ ਰਹੀ ਹੈਂ? ਬਸ ਬੇਬੇ ਯਾਦ ਆ ਗਈ। ਜੇ ਬੇਬੇ ਨਾਲ ਇੰਨਾ ਪਿਆਰ ਸੀ ਤਾਂ ਭੱਜਣ ਵਾਲਾ ਪ੍ਰੋਗਰਾਮ ਨਹੀਂ ਬਣਾਉਣਾ ਚਾਹੀਦਾ ਸੀ। ਹੁਣ ਤੂੰ ਰੋਣਾ ਬੰਦ ਕਰ, ਮੈਨੂੰ ਵੀ ਤੇ ਯਾਦ ਆਉਂਦੀ ਏ ਬੇਬੇ ਬਾਪੂ ਦੀ। ਜਿੰਦਰ ਪਾਸ਼ੋ ਨੂੰ ਪਿਆਰ ਨਾਲ ਸਮਝਾਉਣ ਲੱਗਦਾ ਏ। ਜਿਵੇਂ ਦੋਹਾਂ ਦੀ ਟ੍ਰੇਨ ਦਾ ਸਮਾਂ ਹੋਇਆ ਤਾਂ ਦੋਵੇਂ ਟ੍ਰੇਨ ਵਿੱਚ ਆਪਣੇ ਆਲੇ ਡੱਬੇ ਵਿੱਚ ਬੈਠ ਗਏ। ਦੋਵੇਂ ਆਪਣੇ ਇਸ਼ਕ ਦੀਆਂ ਬਾਤਾਂ ਪਾਉਂਦੇ ਆਪਣੀ ਮੰਜ਼ਿਲ ਵੱਲ ਨੂੰ ਵਧ ਰਹੇ ਸੀ, ਪਰ ਪਿੱਛੇ ਸੁੱਟ ਚੁੱਕੇ ਰਿਸ਼ਤਿਆਂ ਦੇ ਹਾਲਾਤ ਤੋਂ ਅਣਜਾਣ ਸੀ। ਇੰਨਾ ਪਤਾ ਸੀ ਕਿ ਉਹ ਦੋਨਾਂ ਨੂੰ ਲੱਭਣ ਦੀ ਕੋਸ਼ਿਸ਼ ਜ਼ਰੂਰ ਕਰਨਗੇ। ਟ੍ਰੇਨ ਵਾਇਆ ਸਹਾਰਨਪੁਰ, ਬਰੇਲੀ, ਲਖਨਊ, ਬਨਾਰਸ, ਪਟਨਾ ਸਾਹਿਬ ਹੁੰਦੀ ਹੋਈ ਹਾਵੜਾ ਪਹੁੰਚਣ ਵਾਲੀ ਸੀ। 2 ਦਿਨ ਬੀਤ ਚੁੱਕੇ ਸੀ। ਟ੍ਰੇਨ ਦੀ ਰਫ਼ਤਾਰ ਦੇ ਨਾਲ ਹੀ ਸੋਚ ਦੀ ਲੜੀ ਵੀ ਚੱਲਦੀ ਜਾ ਰਹੀ ਸੀ। ਜਿੰਦਰ ਤੇ ਪਾਸ਼ੋ ਇਸ ਸਭ ਕਰਕੇ ਖੁਸ਼ ਤੇ ਬਹੁਤ ਸੀ, ਪਰ ਕਿਤੇ ਨਾ ਕਿਤੇ ਆਪਣਿਆਂ ਨੂੰ ਧੋਖਾ ਦੇਣ ਦਾ ਮਲਾਲ ਵੀ ਸੀ। ਟ੍ਰੇਨ ਤੋਂ ਉਤਰਦੇ ਹੀ ਦੋਹਾਂ ਨੇ ਪਹਿਲਾਂ ਤਾਂ ਇੱਕ ਦੋ ਫੋਨ ਬੂਥ ਤੋਂ ਸ਼ੀਤਲ ਨੂੰ ਫੋਨ ਕੀਤਾ। ਰਿੰਗ ਜਾ ਰਹੀ ਸੀ, ਪਰ ਕੋਈ ਚੁੱਕ ਨਹੀਂ ਸੀ ਰਿਹਾ। ਸ਼ਾਮ ਦੇ 4:30 ਵੱਜ ਚੁੱਕੇ ਸੀ।
ਰਾਤ ਵੀ ਹੋਣ 'ਚ ਥੋੜ੍ਹਾ ਹੀ ਸਮਾਂ ਸੀ, ਪਰ ਉਸ ਤੋਂ ਪਹਿਲਾਂ ਦੋਹਾਂ ਨੇ ਆਪਣੇ ਸੌਣ ਦਾ ਤੇ ਰਹਿਣ ਦਾ ਇੰਤਜ਼ਾਮ ਕਰਨਾ ਸੀ, ਪਰ ਕਿੱਥੇ ਇਹ ਨਹੀਂ ਸੀ ਪਤਾ। ਸ਼ੀਤਲ ਨਾਲ ਤੇ ਗੱਲ ਹੀ ਨਹੀਂ ਸੀ ਹੋ ਪਾਈ। ਫਿਰ ਦਿੱਤੇ ਹੋਏ ਪਤੇ 'ਤੇ ਜਾਣ ਲਈ ਇੱਕ ਆਟੋ ਕਰ ਲੈਂਦੇ ਹਨ। ਓਕੇ, ਮੈਂ ਚਲਤੀ ਹੂੰ ਅਬ। ਆਪਣੇ ਆਫਿਸ ਤੋਂ ਬਾਹਰ ਆਉਂਦੇ ਹੋਏ ਸ਼ੀਤਲ ਨੇ ਆਪਣੇ ਨਾਲ ਦੇ ਕਰਮਚਾਰੀ ਦੋਸਤ ਵੀਰੇਨ ਚੰਦਰ ਨੂੰ ਕਿਹਾ, ਗੁੱਡ ਬਾਏ, ਸੁਬਹ ਮਿਲਤੇ। ਵੀਰੇਨ ਚੰਦਰ ਸ਼ੀਤਲ ਨੂੰ ਅਲਵਿਦਾ ਕਹਿੰਦਾ ਤੇ ਫਿਰ ਤੋਂ ਆਪਣੇ ਕੰਮ 'ਚ ਵਿਅਸਤ ਹੋ ਜਾਂਦਾ ਹੈ। ਸ਼ੀਤਲ ਆਟੋ ਲੈ ਕੇ ਆਪਣੇ ਘਰ ਵੱਲ ਨੂੰ ਤੁਰ ਪੈਂਦੀ। ਉਸਦਾ ਪਤੀ ਸ਼ੇਖਰ ਇੱਕ ਪ੍ਰਾਈਵੇਟ ਬੈਂਕ ਕਰਮਚਾਰੀ ਸੀ। ਉਸਨੇ ਵੀ ਅਜੇ ਥੋੜ੍ਹੀ ਦੇਰ ਤੱਕ ਘਰ ਪਹੁੰਚਣਾ ਸੀ। ਸੋ ਸ਼ੀਤਲ ਆਪਣੇ ਘਰ ਜਾਣ ਦੀ ਬਜਾਏ ਪਹਿਲਾਂ ਆਪਣੀ ਮਾਂ ਕਵਿਤਾ ਵੱਲ ਚਲੀ ਜਾਂਦੀ ਹੈ। ਆਪਣੀ ਮੰਜ਼ਿਲ 'ਤੇ ਪਹੁੰਚਦੇ ਸ਼ੀਤਲ ਆਟੋ ਵਾਲੇ ਨੂੰ ਪੈਸੇ ਦਿੰਦੀ ਹੈ। ਇੱਕ ਛੋਟੀ ਜਿਹੀ ਗਲੀ ਵਿੱਚ ਦੀ ਹੁੰਦੇ ਹੋਏ ਆਪਣੀ ਮਾਂ ਦੇ ਮਕਾਨ 'ਚ ਪਹੁੰਚ ਜਾਂਦੀ ਹੈ। ये क्या लिखा है तुमने? 2 और 2 5 कैसे हो गए, मुझे भी तो बताओ। ਕਵਿਤਾ ਸਕੂਲ ਦੇ ਸਮੇਂ ਤੋਂ ਬਾਅਦ 'ਚ ਬੱਚਿਆਂ ਨੂੰ ਟਿਊਸ਼ਨ ਵੀ ਪੜ੍ਹਾਉਂਦੀ ਸੀ। वो मैडम, मैंने कल ही टीवी पर देखा था, 2 और 2 5 लिखा हुआ था। ਬੱਚਾ ਆਪਣੇ ਵੱਲੋਂ ਸਫਾਈ ਦਿੰਦਾ ਹੈ। सारा दिन टीवी की बातें बनाता है मैडम जी, पढ़ता बिल्कुल नहीं। ਪਾਸ ਹੀ ਬੈਠੀ ਇੱਕ ਬੱਚੀ ਕਹਿੰਦੀ ਹੈ। ਬੱਚਿਆਂ ਦੀਆਂ ਅਣਪੋਲ ਗੱਲਾਂ ਸੁਣ ਕੇ ਸ਼ੀਤਲ ਵੀ ਹੱਸਦੀ ਹੈ ਤੇ ਉਸ ਦੀ ਮਾਂ ਵੀ। ਓਕੇ, वो सब ठीक है, अब तुम लोग जाओ, तुम्हारा छुट्टी का इतवार है तो सोमवार को अपना सारा काम करके आना। ਬੱਚੇ ਆਪਣੇ ਬਸਤੇ ਇਕੱਠੇ ਕਰਕੇ ਚਲੇ ਜਾਂਦੇ ਹਨ। ਸ਼ੀਤਲ ਆਪਣੀ ਮਾਂ ਕਵਿਤਾ ਨੂੰ ਘੁੱਟ ਕੇ ਗਲੇ ਮਿਲਦੀ ਹੈ। ਸ਼ੀਤਲ ਨੂੰ ਆਪਣੀ ਮਾਂ ਕੋਲ ਆ ਕੇ ਬਹੁਤ ਵਧੀਆ ਲੱਗਦਾ ਸੀ, ਕਿਉਂਕਿ ਸਾਰੇ ਦਿਨ ਦੀ ਥਕਾਵਟ ਮਾਂ ਦੀ ਗੋਦੀ 'ਚ ਹੀ ਆ ਕੇ ਖਤਮ ਹੁੰਦੀ ਸੀ। ਮਾਂ, ਅੱਜ ਖਾਣ ਵਾਸਤੇ ਕੀ ਬਣਾਇਆ ਏ? ਲੱਗਦਾ ਅੱਜ ਫਿਰ ਤੇਰਾ ਕੁਛ ਬਣਾਉਣ ਦਾ ਮਨ ਨਹੀਂ। ਮਾਂ, ਸਾਰਾ ਦਿਨ ਥੱਕ ਜਾਂਦੀ ਹਾਂ, ਪਹਿਲਾਂ ਕਾਲਜ, ਫਿਰ ਬ੍ਰੇਨ ਭਰਾ ਦੇ ਕੋਲ ਕੰਮ ਕਰਨਾ, ਫਿਰ ਦਿਲ ਨਹੀਂ ਕਰਦਾ ਕੁਛ ਵੀ ਕਰਨ ਲਈ। ਠੀਕ ਹੈ, ਮੈਂ ਸਮਝ ਸਕਦੀ ਹਾਂ। ਫਿਰ ਦੱਸ, ਅੱਜ ਕੀ ਕੀ ਖਬਰ ਲੈ ਕੇ ਆਈ ਬ੍ਰੇਨ ਚੰਦਰ ਦੇ ਮਹੀਨਾਵਾਰ ਮੈਗਜ਼ੀਨ ਲਈ? ਅੱਜ ਵਿਰੋਧੀ ਪੱਖ ਦੇ ਮੰਤਰੀ ਜੀ ਦੇ ਇੰਟਰਵਿਊ 'ਤੇ ਜਾਣਾ ਸੀ। ਜਦ ਉੱਥੇ ਗਈ ਤੇ ਪਤਾ ਲੱਗਿਆ ਉਹ ਤੇ ਕਿਸੇ ਜ਼ਰੂਰੀ ਮੀਟਿੰਗ ਲਈ ਚਲੇ ਗਏ ਨੇ। ਪਹਿਲਾਂ ਬੁਲਾ ਲੈਂਦੇ ਨੇ, ਫਿਰ ਚਲੇ ਜਾਂਦੇ ਨੇ। ਮੇਰਾ ਸਮਾਂ ਐਵੇਂ ਖਰਾਬ ਕੀਤਾ। ਚੱਲ ਉਹ ਸਭ ਛੱਡ, ਦੱਸ ਜਵਾਈ ਜੀ ਵੀ ਇੱਥੇ ਹੀ ਆ ਰਹੇ ਨੇ ਜਾਂ ਫਿਰ ਟਿਫਨ ਪੈਕ ਕਰ ਦਿਆਂ? ਕਵਿਤਾ ਨੇ ਖਾਣਾ ਗਰਮ ਕਰਦੇ ਹੋਏ ਕਿਹਾ। ਤੁਸੀਂ ਮੇਰੇ ਲਈ ਵੀ ਪੈਕ ਕਰ ਦਿਓ ਮਾਂ, ਮੈਂ ਘਰ ਜਾ ਕੇ ਸ਼ੇਖਰ ਦੇ ਨਾਲ ਹੀ ਖਾਣਾ ਖਾਵਾਂਗੀ। ਸ਼ੀਤਲ ਸੋਫੇ ਦੇ ਉੱਪਰ ਹੀ ਲੇਟਦੇ ਹੋਏ ਕਹਿੰਦੀ ਹੈ। ਜਿਵੇਂ ਹੀ ਉਸਦੀ ਨਜ਼ਰ ਕੰਧ 'ਤੇ ਲੱਗੀ ਘੜੀ 'ਤੇ ਪੈਂਦੀ ਹੈ, ਛੇਤੀ ਨਾਲ ਉੱਠ ਕੇ ਬੈਠ ਜਾਂਦੀ ਹੈ ਤੇ ਮਾਂ ਨੂੰ ਕਹਿੰਦੀ ਹੈ, ਓ ਨੋ, 7 ਵੱਜਣ ਵਾਲੇ ਹੋ ਗਏ, ਸ਼ੇਖਰ ਆਉਣ ਵਾਲੇ ਨੇ ਮਾਂ, ਮੈਂ ਚੱਲਦੀ ਹਾਂ, ਟਿਫਨ ਮੈਨੂੰ ਦੇ ਦਿਓ। ਆਪਣੀ ਮਾਂ ਤੋਂ ਟਿਫਨ ਫੜ ਕੇ ਸ਼ੀਤਲ ਛੇਤੀ ਉੱਥੋਂ ਨਿਕਲ ਜਾਂਦੀ ਹੈ। ਮਾਂ ਦਾ ਘਰ ਸ਼ੀਤਲ ਦੇ ਘਰ ਤੋਂ ਜ਼ਿਆਦਾ ਦੂਰ ਨਹੀਂ ਸੀ, ਸੋ ਇਸੇ ਲਈ ਉਹ ਹਫ਼ਤੇ ਦੇ ਦੋ ਦੋ ਚੱਕਰ ਮਾਰ ਜਾਂਦੀ ਸੀ। ਛੋਟੀਆਂ ਵੱਡੀਆਂ ਗਲੀਆਂ ਵਿੱਚੋਂ ਹੁੰਦੇ ਹੋਏ ਸ਼ੀਤਲ ਆਪਣੇ ਘਰ ਪਹੁੰਚਦੀ ਹੈ। ਘਰ ਦਾ ਦਰਵਾਜ਼ਾ ਖੁੱਲ੍ਹਾ ਦੇਖ ਕੇ ਸ਼ੀਤਲ ਨੂੰ ਆਪਣੇ ਆਪ 'ਤੇ ਗੁੱਸਾ ਆਉਂਦਾ ਹੈ, ਕਿਉਂਕਿ ਸ਼ੇਖਰ ਘਰ ਆ ਚੁੱਕਾ ਸੀ ਤੇ ਸ਼ੀਤਲ ਅਜੇ ਵੀ ਬਾਹਰ ਹੀ ਸੀ। ਘਰ ਦੇ ਜਾ ਕੇ ਵਿਹੜੇ ਦੇ ਵਿੱਚੋਂ ਲੱਗੇ ਤੁਲਸੀ ਦੇ ਪੌਦੇ ਨੂੰ ਮੱਥਾ ਟੇਕ ਕੇ ਜਿਵੇਂ ਹੀ ਸ਼ੀਤਲ ਅੰਦਰ ਜਾਣ ਲੱਗਦੀ ਤਾਂ ਅੰਦਰ ਤੋਂ ਸ਼ੇਖਰ ਦੀਆਂ ਕਿਸੇ ਦੇ ਨਾਲ ਗੱਲ ਕਰਨ ਦੀਆਂ ਆਵਾਜ਼ਾਂ ਆਉਂਦੀਆਂ ਹਨ। ਉਹ ਉੱਥੇ ਹੀ ਰੁਕ ਜਾਂਦੀ ਹੈ। ਬਾਥਰੂਮ ਦੇ ਬਾਹਰ ਦੇ ਦਰਵਾਜ਼ੇ ਤੋਂ ਅੰਦਰ ਆਪਣੇ ਕਮਰੇ ਦੇ ਅੰਦਰ ਚਲੀ ਜਾਂਦੀ ਹੈ। ਬਾਥਰੂਮ ਦੇ ਦੂਜੇ ਦਰਵਾਜ਼ੇ ਰਾਹੀਂ ਆਪਣਾ ਪਰਸ ਰੱਖਦੀ ਹੈ ਤੇ ਕਮਰੇ ਦੇ ਅੱਗੇ ਹੀ ਬਣੀ ਛੋਟੀ ਲੌਬੀ ਦੀ ਹੁੰਦੀ ਹੋਈ ਰਸੋਈ 'ਚ ਟਿਫਨ ਰੱਖਦੀ ਹੈ। ਰਸੋਈ ਦੀ ਖਿੜਕੀ ਗੈਸਟ ਰੂਮ ਵਾਲੇ ਪਾਸੇ ਨੂੰ ਹੁੰਦੀ ਹੈ। ਉੱਥੋਂ ਦੀ ਸ਼ੀਤਲ ਵੇਖਣ ਦੀ ਕੋਸ਼ਿਸ਼ ਕਰਦੀ ਹੈ ਕਿ ਕੌਣ ਆਇਆ, ਪਰ ਉਹਨਾਂ ਦੋਹਾਂ ਦੀਆਂ ਰਸੋਈ ਵੱਲ ਨੂੰ ਪਿੱਠ ਹੁੰਦੀ ਹੈ ਤੇ ਪਹਿਚਾਣ ਨਹੀਂ ਆਉਂਦੀ। ਸ਼ੇਖਰ ਪਾਣੀ ਵਾਲੇ ਗਲਾਸ ਰੱਖਣ ਲਈ ਰਸੋਈ 'ਚ ਆਉਂਦਾ ਹੈ ਤਾਂ ਸ਼ੀਤਲ ਉੱਥੇ ਹੁੰਦੀ। ਸ਼ੀਤਲ ਸ਼ੇਖਰ ਨੂੰ ਮਿਲਦੀ ਹੈ ਤੇ ਪੁੱਛਣ ਲੱਗਦੀ ਹੈ, "तुम कब आए और ये कौन आया है?" "ये मुझे तुमसे पूछना चाहिए, तुम कब आई और मुझे पता भी नहीं चला। वो जब मैं अंदर आई तो मुझे लगा तुम्हारा कोई दोस्त है, इसलिए मैंने तुम्हें डिस्टर्ब करना ठीक नहीं समझा और बाथरूम के रास्ते से अंदर आ गई।" ਸ਼ੀਤਲ ਦੱਸਦੀ ਹੈ। "अरे वो मेरा दोस्त नहीं, तुम्हारे हैं, कह रहे थे पंजाब से हैं।" ਸ਼ੇਖਰ ਨੇ ਇੰਨਾ ਆਖਣ ਤੇ ਸ਼ੀਤਲ ਹੈਰਾਨੀ ਨਾਲ ਉਸ ਵੱਲ ਵੇਖਦੀ ਹੈ। "ਤੂੰ ਮਜ਼ਾਕ ਕਰ ਰਹੇ ਹੋ, ਹੈ ਨਾ?" "ਨਹੀਂ ਬਾਬਾ, ਸੱਚ ਬੋਲ ਰਿਹਾ। ਤੂੰ ਨਹੀਂ ਯਕੀਨ ਤੇ ਚਲੋ ਮਿਲ ਲੋ तुम उसे, मैं तब तक चाय बनाता हूँ। तुम चाय लोगी?" "हाँ, बस थोड़ी सी।" ਇੰਨਾ ਕਹਿ ਕੇ ਸ਼ੀਤਲ ਗੈਸਟ ਰੂਮ ਦੇ ਗੇਟ 'ਚ ਆ ਖੜ੍ਹਦੀ ਹੈ। ਬੜੀ ਹੈਰਾਨੀ ਨਾਲ ਵੇਖਣ ਲੱਗਦੀ ਹੈ। "ਤੁਸੀਂ ਦੋਵੇਂ ਇੱਥੇ?" ਸ਼ੀਤਲ ਦੀ ਆਵਾਜ਼ ਸੁਣਦੇ ਹੀ ਪਾਸ਼ੋ ਉੱਠ ਕੇ ਉਸਦੇ ਗਲੇ ਨਾਲ ਲੱਗ ਜਾਂਦੀ ਹੈ। ਜਿੰਦਰ ਵੀ ਸਿਰ ਹਿਲਾ ਕੇ ਆਪਣੇ ਵੱਲੋਂ ਹੈਲੋ ਕਹਿੰਦਾ ਹੈ। "ਤੁਸੀਂ ਮੈਨੂੰ ਆਉਣ ਤੋਂ ਪਹਿਲਾਂ ਖਬਰ ਨਹੀਂ ਕੀਤੀ।" ਪਾਸ਼ੋ ਨੂੰ ਹੱਥ ਤੋਂ ਫੜ ਕੇ ਜਿੰਦਰ ਦੇ ਨਾਲ ਵਾਲੇ ਸੋਫੇ ਤੇ ਬੈਠਦੇ ਹੋਏ ਸ਼ੀਤਲ ਕਹਿੰਦੀ ਹੈ, "ਬਸ ਸਭ ਕੁਝ ਇੰਨਾ ਜਲਦੀ ਹੋਇਆ ਕਿ ਤੈਨੂੰ ਦੱਸ ਹੀ ਨਹੀਂ ਸਕੇ।" ਤਿੰਨੋਂ ਦੋਸਤ ਆਪਸ 'ਚ ਗੱਲਾਂ ਕਰਨ ਲੱਗਦੇ ਨੇ ਤੇ ਆਪਣੇ ਨਾਲ ਹੋਈ ਹਰ ਗੱਲ ਦੱਸਦੇ ਨੇ। ਇਹ ਵੀ ਦੱਸਦੇ ਕਿ ਉਹ ਘਰੋਂ ਬਿਨਾਂ ਦੱਸੇ ਭੱਜ ਆਏ। ਸਭ ਕੁਝ ਸੁਣਨ ਤੋਂ ਬਾਅਦ ਸ਼ੀਤਲ ਉਹਨਾਂ ਦੋਵਾਂ ਨੂੰ ਕਹਿੰਦੀ ਹੈ, "ਤੁਸੀਂ ਦੋਵੇਂ ਮੇਰੇ ਪਤੀ ਕੋਲ ਇਹੀ ਦੱਸੋਗੇ ਕਿ ਤੁਸੀਂ ਦੋਵੇਂ ਵਿਆਹੇ ਹੋਏ ਹੋ।" "ਪਰ ਅਸੀਂ ਤਾਂ ਜੀ ਵਿਆਹ ਹੀ ਨਹੀਂ ਕਰਵਾਇਆ," ਪਾਸ਼ੋ ਤੇ ਜਿੰਦਰ ਇੱਕੋ ਸਾਥ ਕਹਿੰਦੇ ਨੇ। ਜਦੋਂ ਤੱਕ ਸ਼ੇਖਰ ਚਾਹ ਲੈ ਕੇ ਆ ਜਾਂਦਾ ਹੈ। ਚਾਰੋਂ ਚਾਹ ਪੀਂਦੇ ਹਨ ਤੇ ਸ਼ੇਖਰ ਜਿੰਦਰ ਨਾਲ ਪੰਜਾਬ ਦੇ ਬਾਰੇ ਗੱਲ ਕਰਨ ਲੱਗ ਜਾਂਦਾ ਹੈ। ਪਾਸ਼ੋ ਸ਼ੀਤਲ ਦੇ ਨਾਲ ਰਸੋਈ ਵਿੱਚ ਆ ਜਾਂਦੀ ਹੈ ਤੇ ਸ਼ੀਤਲ ਤੇ ਸ਼ੇਖਰ ਦੇ ਬਾਰੇ ਗੱਲ ਕਰਦੀ ਹੈ। "ਤੂੰ ਦੱਸਿਆ ਨਹੀਂ ਕਿ ਤੂੰ ਵਿਆਹ ਕਰਵਾਉਣ ਵਾਲੀ ਹੈ।" "ਤੂੰ ਭੁੱਲ ਰਹੀ ਹੈ, ਚਰਨੋਂ ਦੇ ਵਿਆਹ ਤੇ ਤੈਨੂੰ ਦੱਸਿਆ ਸੀ ਕਿ ਮੇਰੀ ਮਾਂ ਵਿਆਹ ਲਈ ਰਾਜ਼ੀ ਹੈ ਤੇ ਜਲਦੀ ਵਿਆਹ ਵੀ ਕਰਵਾ ਲਵਾਂਗੇ। ਪਰ ਤੁਸੀਂ ਘਰ ਤੋਂ ਭੱਜੇ ਕਿਉਂ?" ਸ਼ੀਤਲ ਪਾਸ਼ੋ ਨੂੰ ਯਾਦ ਦਿਵਾਉਂਦੇ ਹੋਏ ਕਹਿੰਦੀ ਹੈ, "ਕਿਸਨੇ ਮੰਨਣਾ ਸੀ ਸਾਡੇ ਵਿਆਹ ਲਈ, ਪਰ ਘਰ ਗੱਲ ਤਾਂ ਕਰਦੇ। ਜਿੰਦਰ ਦੇ ਪਰਿਵਾਰ ਦੇ ਬਰਾਬਰ ਨਹੀਂ ਹਾਂ ਅਸੀਂ, ਮੰਨਣਾ ਤੇ ਬਹੁਤ ਦੂਰ ਦੀ ਗੱਲ ਸੀ।" ਪਾਸ਼ੋ ਨੇ ਉਦਾਸ ਹੁੰਦੇ ਕਿਹਾ, "ਫਿਰ ਜਿੰਦਰ ਨੇ ਗੱਲ ਨਹੀਂ ਕੀਤੀ?" "ਉਸਦੇ ਪਰਿਵਾਰ ਵਾਲਿਆਂ ਨੇ ਉਸ ਲਈ ਕੁੜੀ ਪਸੰਦ ਕਰ ਲਈ ਸੀ ਤੇ ਜਿੰਦਰ ਨੇ ਮਨ੍ਹਾ ਵੀ ਕੀਤਾ, ਪਰ ਮੰਨੇ ਨਹੀਂ।" "ਫਿਰ ਤੁਸੀਂ ਦੋਨਾਂ ਨੇ ਭੱਜਣਾ ਹੀ ਸਹੀ ਸਮਝਿਆ?" "ਬਿਲਕੁਲ, ਹੋਰ ਕੋਈ ਰਾਹ ਨਹੀਂ ਸੀ। ਬੇਬੇ ਮੈਨੂੰ ਉੱਥੋਂ ਪੜ੍ਹਨੋਂ ਹਟਾ ਕੇ ਮੇਰੇ ਮਾਮੇ ਕੇ ਪਿੰਡ ਭੇਜਣ ਵਾਲੀ ਸੀ। ਵਿਆਹ ਤਾਂ ਦੂਰ, ਅਸੀਂ ਦੋਨੋਂ ਇੱਕ ਦੂਜੇ ਨੂੰ ਵੇਖ ਵੀ ਨਹੀਂ ਸੀ ਸਕਦੇ।" ਸ਼ੀਤਲ ਤੇ ਪਾਸ਼ੋ ਕਿੰਨੀ ਦੇਰ ਤੱਕ ਗੱਲਾਂ ਕਰਦੀਆਂ ਰਹੀਆਂ। ਪਾਸ਼ੋ ਤੇ ਜਿੰਦਰ ਦੀ ਜਿਵੇਂ ਭੁੱਖ ਮਰ ਚੁੱਕੀ ਸੀ, ਪਰ ਸ਼ੀਤਲ ਦੇ ਕਹਿਣ ਰਾਤ ਦਾ ਖਾਣਾ ਖਾ ਲਿਆ। ਸ਼ੀਤਲ ਦੇ ਆਪਣੇ ਘਰ ਦੇ ਉੱਪਰ ਹੀ ਇੱਕ ਕਮਰਾ ਸੀ, ਜੋ ਨਾ ਛੋਟਾ ਸੀ ਨਾ ਵੱਡਾ, ਪਰ ਪਾਸ਼ੋ ਤੇ ਜਿੰਦਰ ਵਾਸਤੇ ਬਹੁਤ ਵੱਡਾ ਸੀ। ਕੁਝ ਨਾ ਮਿਲਣ ਨਾਲੋਂ ਇਸ ਛੋਟੇ ਜਿਹੇ ਕਮਰੇ ਵਿੱਚ ਹੀ ਸਕੂਨ ਦੀ ਨੀਂਦ ਹਾਸਲ ਕੀਤੀ ਜਾ ਸਕਦੀ ਸੀ। ਪਿਛਲੇ 3 ਦਿਨ ਤੋਂ ਸਫ਼ਰ ਤੋਂ ਥੱਕੇ ਟੁੱਟੇ ਹੋਏ ਦੋਹਾਂ ਨੂੰ ਇੱਕ ਛੱਤ ਮਿਲ ਗਈ ਸੀ, ਇਹੀ ਬਹੁਤ ਸੀ।
ਜਦ ਸਾਰੇ ਪਾਸੇ ਕਾਲੀ ਹਨੇਰੀ ਰਾਤ ਪਸਰੀ ਹੋਈ ਸੀ ਤਾਂ ਪਾਸ਼ੋ ਦੇ ਦਿਲ 'ਚ ਸਿਰਫ ਬੇਬੇ ਦੇ ਬੋਲ ਗੂੰਜ ਰਹੇ ਸੀ। ਹੁਣ ਤੱਕ ਤੇ ਬੇਬੇ ਨੂੰ ਪਤਾ ਵੀ ਲੱਗ ਗਿਆ ਹੋਣਾ ਕਿ ਮੈਂ ਜੰਗ ਮਾਮੇ ਕੇ ਪਿੰਡ ਨਹੀਂ ਗਈ। ਕਮਰੇ ਦੇ ਅੰਦਰ ਹੀ ਲੱਗੀਆਂ ਹੋਈਆਂ ਦੋ ਛੋਟੀਆਂ-ਛੋਟੀਆਂ ਮੰਜੀਆਂ ਤੇ ਪਈ ਪਾਸ਼ੋ ਤੇ ਜਿੰਦਰ ਇਕੱਲੀ ਬੇਬੇ ਨੂੰ ਨਹੀਂ, ਸਭ ਨੂੰ ਕਹਿ, ਦੇਖ ਆਪਾਂ ਨੇ ਜੋ ਕਦਮ ਚੁੱਕਣਾ ਸੀ ਚੁੱਕ ਲਿਆ, ਹੁਣ ਪਿੱਛੇ ਮੁੜ ਕੇ ਨਾ ਵੇਖ, ਜਿੰਨਾ ਪਿੱਛੇ ਵੇਖੇਂਗੀ ਓਨਾ ਹੀ ਦੁਖੀ ਹੋਵੇਂਗੀ, ਸਮਝ ਗਈ ਮੇਰੀ ਗੱਲ ਨੂੰ? ਪਾਸ਼ੋ ਦੇ ਸਵਾਲ ਦਾ ਜਵਾਬ ਦਿੰਦੇ ਹੋਏ ਜਿੰਦਰ ਕਹਿੰਦਾ ਏ, ਹਾਂ। ਪਾਸ਼ੋ ਕਹਿੰਦੀ ਹੈ ਤੇ ਪਾਸਾ ਪਰਤ ਕੇ ਖਿੜਕੀ ਵਾਲੇ ਪਾਸੇ ਨੂੰ ਮੂੰਹ ਕਰਕੇ ਪੈ ਜਾਂਦੀ ਹੈ। ਪਿਛਲੇ 3 ਦਿਨ ਦੇ ਸਫ਼ਰ ਨਾਲ ਥੱਕਿਆਂ ਨੂੰ ਕਦ ਨੀਂਦ ਆਈ ਤੇ ਕਦ ਸਵੇਰ ਹੋਈ ਪਤਾ ਹੀ ਨਾ ਚੱਲਿਆ। ਸ਼ੀਤਲ ਸਵੇਰੇ ਉੱਠਦੀ ਹੈ ਤੇ ਗੈਸ ਤੇ ਚਾਹ ਬਣਾਉਣ ਲੱਗਦੀ ਹੈ। ਉਸਦਾ ਪਤੀ ਸ਼ੇਖਰ ਬਾਥਰੂਮ ਵਿੱਚੋਂ ਨਹਾ ਕੇ ਆਉਂਦਾ, ਪਿੱਛੋਂ ਦੀ ਆ ਕੇ ਉਸਦੇ ਦੁਆਲੇ ਆਪਣੀਆਂ ਬਾਹਾਂ ਦਾ ਘੇਰਾ ਬਣਾ ਲੈਂਦਾ ਹੈ ਤੇ ਕਹਿੰਦਾ ਹੈ, I love you my love. Love you too. क्या हुआ, ऐसे उदास सी क्यों लग रही हो? कुछ नहीं, तुम भी सुबह सुबह शुरू हो जाते हो। आज इतनी जल्दी क्यों उठ गए? आज तो इतवार है। मैंने तुम्हें रात बताया था ना, आज मैं शाम को मुंबई जा रहा हूँ, मेरी पैकिंग कर देना। तुम्हारे दोस्त के चक्कर में भूल गया। शीतਲ ਦਾ ਚਿਹਰਾ ਆਪਣੇ ਵੱਲ ਨੂੰ ਕਰਦੇ ਹੋਏ ਸ਼ੇਖਰ ਕਹਿੰਦਾ ਹੈ, हाँ वो इतने दिनों बाद मिले तो बातों में पता ही नहीं चला। 9 बजने वाले हैं, अभी तक उठे भी नहीं वो दोनों। नहीं, शायद सफ़र के कारण थके हुए हैं और नींद बहुत आई होगी इसलिए। शीतल शेखर ਨੂੰ हाँ नहीं, शायद सफ़र के कारण थके हुए हैं और नींद बहुत आई होगी इसीलिए। शीतल ਸ਼ੇਖਰ ਨੂੰ ਸਫਾਈਆਂ ਦਿੰਦੇ ਹੋਏ ਕਹਿੰਦੀ ਹੈ, चलो ठीक है, मुझे चाय के साथ ब्रेड बना दो, मुझे सामान लेने के लिए जाना है, तब तक मैं कपड़े पहन लेता हूँ। ਸ਼ੇਖਰ ਆਪਣੇ ਕਮਰੇ 'ਚ ਤਿਆਰ ਹੋਣ ਲੱਗ ਜਾਂਦਾ ਹੈ। ਸ਼ੀਤਲ ਉਸਦੇ ਖਾਣ ਦੇ ਲਈ ਬ੍ਰੇਕਫਾਸਟ ਤਿਆਰ ਕਰਦੀ ਹੈ। ਸ਼ੀਤਲ ਦਾ ਸਾਰਾ ਧਿਆਨ ਹੁਣ ਪਾਸ਼ੋ ਤੇ ਜਿੰਦਰ ਤੇ ਟਿਕਿਆ ਹੋਇਆ ਸੀ। ਕੁਝ ਹੀ ਸਮੇਂ 'ਚ ਸ਼ੇਖਰ ਆਪਣਾ ਨਾਸ਼ਤਾ ਕਰਕੇ ਘਰੋਂ ਚਲਾ ਜਾਂਦਾ ਹੈ। ਸ਼ੀਤਲ ਆਪਣੇ ਘਰ ਦੇ ਉਸ ਕਮਰੇ ਦੇ ਦਰਵਾਜ਼ੇ ਤੇ ਜਾ ਖੜ੍ਹਦੀ ਜਿੱਥੇ ਪਾਸ਼ੋ ਤੇ ਸ਼ਿੰਦਰ ਰੁਕੇ ਸੀ। ਸ਼ੀਤਲ ਆਪਣੇ ਘਰ ਦੇ ਕਮਰੇ ਦੇ ਦਰਵਾਜ਼ੇ ਤੇ ਖੜ੍ਹੀ ਜ਼ਰੂਰ ਸੀ, ਪਰ ਗੇਟ ਨੂੰ ਖੜਕਾਉਣ ਦੀ ਹਿੰਮਤ ਨਹੀਂ ਸੀ ਪੈ ਰਹੀ ਤੇ ਵਾਪਸ ਪਿੱਛੇ ਮੁੜਨ ਲੱਗਦੀ ਹੈ ਤਾਂ ਬੂਹੇ ਦੇ ਖੁੱਲ੍ਹਣ ਦੀ ਆਵਾਜ਼ ਆਉਂਦੀ ਹੈ। ਸ਼ੀਤਲ ਤੂੰ? ਕੀ ਹੋਇਆ, ਵਾਪਸ ਜਾ ਰਹੀ ਹੈ? ਪਾਸ਼ੋ ਨੇ ਬੂਹਾ ਖੋਲ੍ਹ ਕੇ ਬਾਹਰ ਆਉਂਦੇ ਹੋਏ ਕਿਹਾ। ਕੁਛ ਨਹੀਂ, ਬਸ ਤੁਹਾਨੂੰ ਦੋਨਾਂ ਨੂੰ ਉਠਾਉਣ ਆਈ ਸੀ, ਫਿਰ ਸੋਚਿਆ ਥੱਕੇ ਹੋਵੋਗੇ ਤਾਂ ਵਾਪਸ ਚਲੀ ਗਈ। ਲੈ ਤੇਰਾ ਆਪਣਾ ਘਰ ਹੈ, ਜਦ ਮਰਜ਼ੀ ਆ, ਐਵੇਂ ਕਿਉਂ ਮੁੜ ਰਹੀ? ਸੱਚ ਦੱਸਾਂ ਤਾਂ ਮੈਨੂੰ ਡਰ ਲੱਗ ਰਿਹਾ ਹੈ। ਕਿਸ ਗੱਲ ਦਾ ਡਰ? ਪਾਸ਼ੋ ਨੇ ਸ਼ੀਤਲ ਦਾ ਹੱਥ ਫੜਦੇ ਹੋਏ ਕਿਹਾ ਤੇ ਕਮਰੇ ਦੇ ਅੰਦਰ ਲੈ ਗਈ। ਜਿੰਦਰ ਅਜੇ ਵੀ ਸੁੱਤਾ ਪਿਆ ਸੀ। ਪਾਸ਼ੋ ਤੇ ਸ਼ੀਤਲ ਅੰਦਰ ਪਏ ਮੰਜੇ ਤੇ ਬੈਠ ਗਈਆਂ। ਦੋਵੇਂ ਆਪਸ 'ਚ ਗੱਲਾਂ ਕਰ ਰਹੀਆਂ ਸੀ ਤਾਂ ਜਿੰਦਰ ਵੀ ਉੱਠ ਖੜ੍ਹਿਆ ਤੇ ਸ਼ੀਤਲ ਨੇ ਦੋਵਾਂ ਨੂੰ ਹੇਠਾਂ ਆਉਣ ਲਈ ਕਿਹਾ ਤੇ ਆਪ ਥੱਲੇ ਆ ਗਈ। ਥੱਲੇ ਆਏ ਤਾਂ ਦੋਵੇਂ ਨਹਾ ਕੇ ਫਰੈਸ਼ ਹੋ ਗਏ। ਜਦ ਤੱਕ ਸ਼ੀਤਲ ਨੇ ਦੋਹਾਂ ਵਾਸਤੇ ਆਪਣੇ ਲਈ ਚਾਹ ਨਾਲ ਖਾਣ ਵਾਸਤੇ ਬ੍ਰੈਡ ਤਿਆਰ ਕਰ ਲਏ। ਖਾਣਾ ਖਾ ਕੇ ਹਟੇ ਤਾਂ ਥੋੜ੍ਹੀ ਦੇਰ ਇੱਧਰ ਉੱਧਰ ਦੀਆਂ ਗੱਲਾਂ ਨਾਲ ਸ਼ੀਤਲ ਨੇ ਪਾਸ਼ੋ ਦਾ ਜਿੰਦਰ ਦਾ ਧਿਆਨ ਹੋਰ ਪਾਸੇ ਲਾਉਣ ਦੀ ਕੋਸ਼ਿਸ਼ ਕੀਤੀ।
ਦੋਵੇਂ ਜਾਣਦੇ ਸੀ ਗਲਤੀ ਤੇ ਕੀਤੀ ਹੈ, ਪਰ ਹੁਣ ਕੋਈ ਹੱਲ ਵੀ ਨਹੀਂ ਸੀ। ਸ਼ੀਤਲ, ਤੂੰ ਕਹਿੰਦੀ ਸੀ ਤੈਨੂੰ ਡਰ ਲੱਗ ਰਿਹਾ ਹੈ, ਉਹ ਕਿਉਂ ਤੇ ਕਿਸ ਤੋਂ ਡਰ ਲੱਗ ਰਿਹਾ ਹੈ? ਪਾਸ਼ੋ ਸ਼ੀਤਲ ਨੂੰ ਪੁੱਛਣ ਲੱਗਦੀ ਹੈ। ਆਪਾਂ ਕਦ ਤੱਕ ਇਹ ਗੱਲ ਨੂੰ ਲੁਕੋਵਾਂਗੇ? ਇੱਕ ਦਿਨ ਤੇ ਸ਼ੇਖਰ ਨੂੰ ਸੱਚ ਦੱਸਣਾ ਪੈਣਾ ਹੈ। ਹੋ ਸਕਦਾ ਹੈ ਉਸਨੂੰ ਸ਼ੱਕ ਹੋਵੇ। ਹਾਂ, ਸ਼ੇਖਰ ਨੂੰ ਸਭ ਦੱਸ ਦੇਣਾ ਚਾਹੀਦਾ, ਪਾਸ਼ੋ ਨੇ ਕਿਹਾ। ਤੂੰ ਠੀਕ ਹੈ? ਐਵੇਂ ਕਿਵੇਂ ਇੱਕਦਮ ਮੈਂ ਦੱਸ ਦਿਆਂ ਫਿਰ ਹੁਣ? ਪਾਸ਼ੋ ਸ਼ੀਤਲ ਤੇ ਜਿੰਦਰ ਵੱਲ ਦੇਖਦੇ ਹੋਏ ਕਹਿੰਦੀ ਹੈ, ਪਹਿਲਾਂ ਤਾਂ ਤੁਸੀਂ ਦੋਨੋਂ ਆਪਣਾ ਵਿਆਹ ਕਰਵਾ ਲਵੋ। ਵਿਆਹ? ਜਿੰਦਰ ਹੈਰਾਨੀ ਨਾਲ ਕਹਿੰਦਾ ਹੈ। ਹਾਂ ਵਿਆਹ, ਇਸੇ ਲਈ ਤੇ ਭੱਜੇ ਸੀ ਨਾ ਕਿ ਘਰਦਿਆਂ ਨੇ ਇੱਕ ਨਹੀਂ ਹੋਣ ਦੇਣਾ ਦੋਵਾਂ ਨੂੰ, ਫਿਰ ਵਿਆਹ ਤੇ ਕਰਵਾਉਣਾ ਹੀ ਪੈਣਾ ਏ, ਸ਼ੀਤਲ ਆਖਦੀ ਹੈ। ਹਾਂ, ਤੂੰ ਸਹੀ ਕਿਹਾ ਸ਼ੀਤਲ, ਫਿਰ ਸ਼ੇਖਰ ਦੇ ਸਾਹਮਣੇ ਵੀ ਤੈਨੂੰ ਸ਼ਰਮਿੰਦਾ ਹੋਣ ਦੀ ਲੋੜ ਨਹੀਂ ਪਵੇਗੀ, ਪਾਸ਼ੋ ਸ਼ੀਤਲ ਦੀ ਹਾਂ 'ਚ ਹਾਂ ਮਿਲਾਉਂਦੇ ਹੋਏ ਕਹਿੰਦੀ ਹੈ। ਉਹ ਤੇ ਠੀਕ ਹੈ, ਪਰ ਵਿਆਹ ਕਿੱਥੇ, ਇੱਥੇ ਤੇ ਕਿੱਥੇ ਹੋਵੇਗਾ? ਨਾਲੇ ਜਦ ਵਿਆਹ ਕਰਵਾਵਾਂਗੇ ਕੀ ਪਤਾ ਨਹੀਂ ਲੱਗੇਗਾ ਸ਼ੇਖਰ ਨੂੰ? ਜਿੰਦਰ ਨੇ ਕਿਹਾ। ਸ਼ੇਖਰ ਇੱਕ ਹਫ਼ਤੇ ਲਈ ਮੁੰਬਈ ਜਾ ਰਿਹਾ ਏ ਆਪਣੇ ਦੋਸਤਾਂ ਨਾਲ, ਸੋ ਇਹ ਵਧੀਆ ਮੌਕਾ ਹੈ ਇਹ ਸਭ ਕਰਨ ਦਾ। ਪਰ ਵਿਆਹ ਲਈ 18 ਦੇ ਹੋਣ ਲਈ ਮੇਰੇ 4 ਮਹੀਨੇ ਰਹਿੰਦੇ ਨੇ, ਪਾਸ਼ੋ ਨੇ ਕਿਹਾ। ਹਾਂ, ਮੇਰੇ ਵੀ 2 ਦਿਨ ਬਾਅਦ ਜਨਮਦਿਨ ਹੈ, ਮਤਲਬ 18 ਪੂਰੇ ਹੋ ਜਾਣਗੇ, ਜਿੰਦਰ ਦੱਸਦਾ ਹੈ। ਤਾਂ ਸ਼ੀਤਲ ਬੜਾ ਬਾਜ਼ਾਰ ਦੇ ਗੁਰਦੁਆਰਾ ਸਾਹਿਬ ਬਾਰੇ ਦੱਸਦੀ ਹੈ, ਜਿੱਥੇ ਕਿ ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸਨ। ਵੈਸੇ ਤੇ ਪਾਸ਼ੋ ਨਾਬਾਲਿਗ ਹੀ ਗਿਣੀ ਜਾ ਰਹੀ ਸੀ, ਪਰ ਸ਼ੀਤਲ ਨੇ ਆਪਣੇ ਦੋਸਤ ਤੇ ਮਹੀਨਾਵਾਰ ਛਪਵਾਈ ਮੈਗਜ਼ੀਨ ਦੇ ਮਾਲਕ ਬੀਰੇਨ ਚੰਦਰ ਨਾਲ ਵੀ ਗੱਲ ਕੀਤੀ। ਪਾਸ਼ੋ ਸਾਰਾ ਦਿਨ ਕਮਰੇ ਦੇ ਅੰਦਰ ਆਪਣੇ ਆਪ ਨੂੰ ਬੰਦ ਕਰੀ ਰੱਖਦੀ। ਕਾਫੀ ਹੱਦ ਤੱਕ ਸ਼ੀਤਲ ਦੀ ਗੱਲ ਵੀ ਸਹੀ ਸੀ, ਜਿੰਨੀ ਜਲਦੀ ਹੋ ਜਾਂਦਾ ਵਿਆਹ ਹੋ ਜਾਂਦਾ ਚੰਗਾ ਸੀ, ਕਿਉਂਕਿ ਸ਼ੇਖਰ ਇੱਥੇ ਨਹੀਂ ਸੀ, ਉਸਦੇ ਆਉਣ ਤੋਂ ਪਹਿਲਾਂ ਹੀ ਸਭ ਕੁਝ ਕਰਨਾ ਪੈਣਾ ਸੀ। ਸ਼ੀਤਲ ਨੇ ਆਪਣੀ ਮਾਂ ਨੂੰ ਸਭ ਕੁਝ ਦੱਸਣਾ ਠੀਕ ਸਮਝਿਆ। ਜਿਵੇਂ ਹੀ ਉਸਨੇ ਆਪਣੀ ਮਾਂ ਨੂੰ ਦੱਸਿਆ, ਉਹ ਗੁੱਸੇ 'ਚ ਕੜਕ ਕੇ ਬੋਲੀ, ਤੂੰ ਠੀਕ ਤੇ ਹੈ? ਪਤਾ ਵੀ ਹੈ ਕੀ ਕਰਨ ਜਾ ਰਹੀ ਹੈ? ਪਾਸ਼ੋ ਤੇ ਜਿੰਦਰ ਨੂੰ ਲੱਭਣ ਲਈ ਪੁਲਿਸ ਹਰ ਉਹ ਕੰਮ ਕਰੇਗੀ ਜੋ ਉਹ ਕਰ ਸਕਣਗੇ, ਫਿਰ ਤੇਰਾ ਕੀ ਹੋਵੇਗਾ, ਸੋਚ ਲੈ, ਕਵਿਤਾ ਨੇ ਸ਼ੀਤਲ ਨੂੰ ਸਮਝਾਉਂਦੇ ਹੋਏ ਕਿਹਾ। ਪਰ ਮਾਂ, ਉਹ ਦੋਨੋਂ ਇੱਕ ਦੂਜੇ ਨੂੰ ਪਿਆਰ ਕਰਦੇ ਨੇ। ਤੁਸੀਂ ਮੇਰੇ ਤੇ ਸ਼ੇਖਰ ਲਈ ਵੀ ਤੇ ਹਾਂ ਕੀਤੀ ਸੀ। ਉਹ ਵੱਖਰੀ ਗੱਲ ਸੀ, ਤੂੰ ਮੇਰੀ ਧੀ ਹੈ, ਪਰ ਮੈਂ ਕਿਸੇ ਦੀ ਜ਼ਿੰਦਗੀ ਦਾ ਫੈਸਲਾ ਨਹੀਂ ਕਰ ਸਕਦੀ। ਕੱਲ੍ਹ ਨੂੰ ਜੇ ਆਪਣਾ ਨਾਂ ਵਿੱਚ ਆਇਆ ਫਿਰ? ਮੈਨੂੰ ਨਹੀਂ ਪਤਾ ਮਾਂ, ਤੁਸੀਂ ਵੀ ਤੇ ਪਿਆਰ ਕੀਤਾ ਸੀ। ਮਾਂ, ਫਿਰ ਤੁਸੀਂ ਵੀ ਤੇ ਕਲਕੱਤੇ ਨੂੰ ਛੱਡ ਕੇ ਪੰਜਾਬ ਗਏ ਸੀ। ਤੁਸੀਂ ਤੇ ਇਹ ਸਮਝੋ ਕਿ ਪਾਸ਼ੋ ਤੇ ਜਿੰਦਰ ਨੇ ਤੁਹਾਡੀ ਜਵਾਨੀ ਵਾਲੇ ਦਿਨ ਵਾਪਸ ਲੈ ਆਏ, ਪਰ ਮੇਰਾ ਪਿਆਰ ਇੱਕ ਗਲਤੀ ਸੀ ਜੋ ਮੇਰੇ ਸੀਨੇ 'ਚ ਨਸੂਰ ਦੀ ਤਰ੍ਹਾਂ ਚੁੱਭਦਾ ਏ। ਵੇਖ ਲਈਂ, ਇਸ ਕੁੜੀ ਨਾਲ ਵੀ ਇੱਕ ਦਿਨ ਇੰਜ ਹੀ ਹੋਣਾ ਏ ਜਿਵੇਂ ਮੇਰੇ ਨਾਲ ਹੋਇਆ ਏ। ਆਖਿਰ ਸ਼ੀਤਲ ਨੇ ਆਪਣੀ ਮਾਂ ਦੇ ਹੱਥ ਪੈਰ ਬੰਨ੍ਹਦੇ ਹੋਏ ਪਾਸ਼ੋ ਤੇ ਜਿੰਦਰ ਦੇ ਪਿਆਰ ਦੀ ਦੁਹਾਈ ਦਿੰਦੇ ਹੋਏ ਦੋਹਾਂ ਦਾ ਵਿਆਹ ਕਰਵਾ ਹੀ ਦਿੱਤਾ, ਉਹ ਵੀ ਸ਼ੇਖਰ ਦੇ ਵਾਪਸ ਆਉਣ ਤੋਂ ਪਹਿਲਾਂ। ਸ਼ੀਤਲ ਲਈ ਇਹ ਬਹੁਤ ਵੱਡੀ ਜਿੱਤ ਸੀ ਕਿ ਉਸਨੇ ਆਪਣੇ ਪਤੀ ਨੂੰ ਕੁਝ ਪਤਾ ਲੱਗਣ ਤੋਂ ਪਹਿਲਾਂ ਹੀ ਪਾਸ਼ੋ ਤੇ ਜਿੰਦਰ ਨੂੰ ਇਸ ਰਿਸ਼ਤੇ 'ਚ ਬੰਨ੍ਹ ਦਿੱਤਾ ਸੀ। ਬਸ ਲੋੜ ਸੀ ਤੇ ਇੱਕ ਛੋਟੇ ਜਿਹੇ ਮਕਾਨ ਦੀ ਤੇ ਦੋਹਾਂ ਲਈ ਕੋਈ ਕੰਮ ਦੀ, ਤਾਂ ਜੋ ਦੋਵੇਂ ਆਪਣਾ ਆਉਣ ਵਾਲਾ ਸਮਾਂ ਸਵਾਰ ਸਕਣ। ਆਖਿਰ ਕਿੰਨਾ ਸਮਾਂ ਉਹ ਸ਼ੀਤਲ ਦੇ ਘਰ ਵਿੱਚ ਰਹਿੰਦੇ, ਕਦੇ ਤੇ ਆਪਣੇ ਲਈ ਕੁਝ ਕਰਨਾ ਹੀ ਪੈਣਾ ਸੀ। ਸ਼ੇਖਰ ਵੀ ਮੁੰਬਈ ਤੋਂ ਵਾਪਸ ਆ ਚੁੱਕਾ ਸੀ। ਉਹ ਆਪਣੀ ਪ੍ਰਾਈਵੇਟ ਬੈਂਕ ਦੇ ਕੰਮ ਦੇ ਸਿਲਸਿਲੇ 'ਚ ਹੋਰਨਾਂ ਥਾਵਾਂ 'ਤੇ ਜਾਂਦਾ ਰਹਿੰਦਾ ਸੀ। ਸ਼ੀਤਲ ਆਪਣੀ ਪੜ੍ਹਾਈ ਦੇ ਨਾਲ-ਨਾਲ ਵੀਰੇਨ ਚੰਦਰ ਦੇ ਮੈਗਜ਼ੀਨ ਲਈ ਵੀ ਕੰਮ ਕਰਦੀ ਸੀ, ਜੋ ਕਿ ਉਸਨੂੰ ਬਹੁਤ ਸਕੂਨ ਦਿੰਦਾ। ਛੋਟੀਆਂ-ਮੋਟੀਆਂ ਆਪਣੇ ਆਸੇ-ਪਾਸੇ 'ਚ ਫੈਲੀਆਂ ਹੋਈਆਂ ਬੁਰਾਈਆਂ ਨੂੰ ਇਕੱਠਾ ਕਰਕੇ ਆਪਣੀ ਕਲਮਬੰਦ ਕਰਨਾ ਉਸਦਾ ਸ਼ੌਂਕ ਬਣ ਗਿਆ ਸੀ। ਜਿੰਦਰ ਨੂੰ ਵੀ ਕੰਮ ਦੀ ਲੋੜ ਸੀ, ਸੋ ਬਰੀਨ ਚੰਦਰ ਦੇ ਦਫ਼ਤਰ 'ਚ ਬਹੁਤ ਲੋਕ ਆਪਣੇ ਛੋਟੇ-ਛੋਟੇ ਇਸ਼ਤਿਹਾਰ ਵੀ ਛਪਵਾਉਣ ਲਈ ਆਉਂਦੇ ਸੀ। ਇਸ ਲਈ ਜਿੰਦਰ ਨੂੰ ਆਪਣੇ ਵਾਸਤੇ ਕੰਮ ਟੋਲਣ ਦੀ ਦਿੱਕਤ ਨਹੀਂ ਆਈ। ਸ਼ੀਤਲ ਨੇ ਇੱਕ ਸ਼ਾਮ ਇੱਕ ਉਸਦੇ ਢੰਗ ਦੀ ਨੌਕਰੀ ਵੇਖ ਕੇ ਉਸਨੂੰ ਕਹਿ ਦਿੱਤਾ ਸੀ। ਸ਼ਹਿਰ ਦੇ ਨਾਮੀ ਗ੍ਰਾਮੀ ਲੱਕੜੀ ਦਾ ਕਾਰੋਬਾਰ ਕਰਨ ਵਾਲੇ ਕੇਸ਼ਵ ਨੰਦ ਦਾ ਡਰਾਈਵਰ ਰਖਵਾ ਦਿੱਤਾ ਸੀ। ਪਾਸ਼ੋ ਘਰ ਹੀ ਰਹਿੰਦੀ ਸੀ ਤੇ ਜਿੰਦਰ ਦਾ ਹੁਣ ਸਵੇਰੇ ਕੰਮ 'ਤੇ ਜਾਣਾ, ਦੇਰ ਰਾਤ ਤੱਕ ਵਾਪਸ ਆਉਣਾ ਜਾਂ ਕਦੇ-ਕਦੇ ਬਹੁਤ ਜਲਦੀ ਆ ਜਾਣਾ। ਜ਼ਿੰਦਗੀ ਸੋਹਣੀ ਆਪਣੀ ਪਟੜੀ 'ਤੇ ਚੱਲਦੀ ਪਈ ਸੀ। ਦਿਨ ਹਫ਼ਤਿਆਂ 'ਚ ਤਬਦੀਲ ਹੁੰਦੇ ਗਏ, ਹਫ਼ਤੇ ਮਹੀਨਿਆਂ 'ਚ ਬਦਲਣ ਲੱਗ ਪਏ। ਇੱਕ ਸਮਾਂ ਇਹ ਵੀ ਆਇਆ ਕਿ ਪਾਸ਼ੋ ਤੇ ਜਿੰਦਰ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ, ਜਿਸ ਦਾ ਨਾਮ ਕਰਨ ਰੱਖਿਆ ਗਿਆ। ਪਰ ਕਹਿੰਦੇ ਨੇ, ਤੁਹਾਡੀਆਂ ਯਾਦਾਂ ਦੇ ਪਰਛਾਵੇਂ ਕਦੇ ਤੇ ਅਸਲੀਅਤ 'ਚ ਤੁਹਾਡੇ ਸਾਹਮਣੇ ਆ ਕੇ ਖੜ੍ਹੇ ਹੋ ਜਾਂਦੇ ਨੇ, ਚਾਹੇ ਅਸੀਂ ਪਿੱਛੇ ਸਭ ਕੁਝ ਛੱਡ ਕੇ ਭੁੱਲ ਜਾਈਏ। ਇੱਕ ਦਿਨ ਵੀ ਅਜਿਹਾ ਨਹੀਂ ਜਾਂਦਾ ਕਿ ਰਾਤ ਨੂੰ ਸੌਣ ਸਮੇਂ ਚਾਹੇ ਕੁਝ ਖਾਂਦੇ ਪੀਂਦੇ ਜਾਂ ਕੋਈ ਕੰਮ ਕਰਦਿਆਂ ਕਦੇ ਉਹ ਪਿਛਲੇ ਯਾਦ ਨਾ ਆਏ ਹੋਣ। ਇਹੀ ਹਾਲ ਹੁਣ ਜਿੰਦਰ ਦਾ ਵੀ ਹੋਣ ਵਾਲਾ ਸੀ, ਜਦ 3 ਸਾਲਾਂ ਬਾਅਦ ਉਸ ਦਾ ਸਾਹਮਣਾ ਆਪਣੇ ਪਿੰਡ ਦੇ ਮਿੱਤਰ ਭੂਪੀ ਸਿੰਘ ਨਾਲ, ਜੋ ਪਿੰਡ ਵਿੱਚ ਟਰੱਕਾਂ ਵਾਲਿਆਂ ਦੇ ਨਾਮ ਨਾਲ ਮਸ਼ਹੂਰ ਸੀ, ਨਾਲ ਹੋਇਆ ਤਾਂ ਉਹ ਵੀ ਲੱਕੜੀ ਦੇ ਮਾਲ ਦੀ ਢੋਆ ਢੁਆਈ ਕਰਨ ਦੇ ਲਈ ਕੇਸ਼ਵ ਨੰਦ ਕੋਲ ਪਹੁੰਚ ਗਿਆ। ਸ਼ਾਮ ਦਾ ਵੇਲਾ ਸੀ। ਭੂਪੀ ਥੋੜ੍ਹੀ ਬਹੁਤ ਸ਼ਰਾਬ ਪੀ ਲੈਂਦਾ ਸੀ। ਕੇਸ਼ਵ ਨੰਦ ਨਾਲ ਪੁਰਾਣੀ ਜਾਣ ਪਹਿਚਾਣ ਹੋਣ ਕਾਰਨ ਉਸ ਦੇ ਨਾਲ ਬੈਠ ਕੇ ਨਿੱਕੇ ਨਿੱਕੇ ਪੈਗ ਲਗਾ ਰਿਹਾ ਸੀ। ਇਹ ਨਹੀਂ ਸੀ ਕਿ ਅੱਜ ਭੂਪੀ ਪਹਿਲੀ ਵਾਰ ਆਇਆ ਸੀ ਜਿੰਦਰ ਦੇ ਇੱਥੇ ਕੰਮ ਕਰਦਿਆਂ, ਪਰ ਦੋਹਾਂ ਦੇ ਟਾਕਰੇ ਨਹੀਂ ਸੀ ਹੋਏ। "और बोलो ਭੂਪੀ, कैसे चल रहा है तुम्हारा कारोबार?" ਆਪਣਾ ਪੈਗ ਖਤਮ ਕਰਕੇ ਦੂਜਾ ਪਾਉਂਦੇ ਹੋਏ ਕੇਸ਼ਵ ਕਹਿੰਦਾ ਹੈ। "ਸਭ ਆਪ ਵਰਗੇ ਲੋਗੋਂ ਕੀ ਕਿਰਪਾ ਹੈ, ਹਮ ਕਿਰਪਾ ਹੈ, ਪਰ ਅਗਰ ਤੁਸੀਂ ਨਾ ਹੋਵੋ ਤੇ ਹਮਾਰਾ ਟਰੱਕ ਕੈਸੇ ਚੱਲ ਸਕਤਾ ਹੈ?" ਹਿੰਦੀ ਤੇ ਪੰਜਾਬੀ 'ਚ ਗੁੱਥਮ ਗੁੱਥਾ ਹੁੰਦਾ ਭੂਪੀ ਆਖਦਾ ਏ। "ऐसे कैसे हम एक दूसरे का सहारा, अगर तुम ना हो तो हमारा लकड़ी यहाँ से वहाँ कैसे जाएगा, बोलो?" ਆਪਣਾ ਦੂਜਾ ਪੈਗ ਵੀ ਖਾਲੀ ਕਰਕੇ ਟੇਬਲ 'ਤੇ ਰੱਖਦੇ ਹੋਏ ਕੇਸ਼ਵ ਨੰਦਾ ਬੋਲਦਾ ਹੈ। "ਮਤਲਬ ਹਮ ਇੱਕ ਦੂਜੇ ਕੇ ਪੂਰਕ ਹੋਤੇ ਹੈਂ," ਆਖਦੇ ਹੋਏ ਦੋਵੇਂ ਜਾਣੇ ਹੱਸਣ ਲੱਗ ਪੈਂਦੇ ਹਨ। ਉਸੇ ਸਮੇਂ ਘਰ ਦੇ ਨੰਬਰ ਤੋਂ ਕੇਸ਼ਵ ਨੰਦਾ ਲਈ ਫੋਨ ਆਉਂਦਾ ਹੈ ਤੇ ਜਿੰਦਰ ਨੂੰ ਆਵਾਜ਼ ਦਿੰਦਾ ਹੈ ਕਿ ਛੇਤੀ ਘਰ ਜਾਣਾ ਹੈ, ਕਾਰ ਲੈ ਕੇ ਆਵੇ, ਕਿਉਂਕਿ ਕੇਸ਼ਵ ਨੰਦਾ ਦੀ ਮਾਤਾ ਨੂੰ ਦਿਲ ਦਾ ਦੌਰਾ ਪੈ ਗਿਆ ਸੀ। ਉਸ ਨੂੰ ਛੇਤੀ ਹਸਪਤਾਲ ਵਿੱਚ ਬੁਲਾਇਆ ਗਿਆ ਸੀ। ਜਿਵੇਂ ਜਿੰਦਰ ਕਮਰੇ ਵਿੱਚੋਂ ਬਾਹਰ ਆ ਕੇ ਕਾਰ ਵੱਲ ਨੂੰ ਜਾਂਦਾ ਹੈ, ਉਹ ਭੂਪੀ ਦੀ ਉਸ 'ਤੇ ਨਜ਼ਰ ਪੈ ਜਾਂਦੀ ਹੈ ਤੇ ਕੇਸ਼ਵ ਨੰਦਾ ਦੇ ਉੱਥੋਂ ਜਾਣ ਤੋਂ ਬਾਅਦ ਉਹ ਉੱਥੇ ਕੰਮ ਕਰਨ ਵਾਲਿਆਂ ਤੋਂ ਜਿੰਦਰ ਬਾਰੇ ਪੁੱਛਦਾ ਹੈ। ਉਹ ਉਸ ਨੂੰ ਉਸ ਦੇ ਬਾਰੇ 'ਚ ਦੱਸਦੇ ਹਨ ਕਿ ਇਹ ਪਿਛਲੇ 3 ਸਾਲਾਂ ਤੋਂ ਕੇਸ਼ਵ ਨੰਦਾ ਦਾ ਡਰਾਈਵਰ ਹੈ ਤੇ ਬੰਦਾ ਵੀ ਚੰਗਾ ਹੈ। ਭੂਪੀ ਲਈ ਹੈਰਾਨੀ ਦੀ ਕੋਈ ਹੱਦ ਨਾ ਰਹੀ।
ਇੱਕੋ ਪਿੰਡ ਦੇ ਹੁੰਦੇ ਹੋਏ ਉਸ ਨੂੰ ਇੱਕ ਵਾਰ ਵੀ ਪਤਾ ਨਾ ਲੱਗਿਆ ਕਿ ਜਿੰਦਰ ਕਲਕੱਤੇ ਰਹਿੰਦਾ ਹੈ। ਭੂਪੀ ਦਾ ਆਪਣਾ ਵੀ ਗੇੜਾ ਪੰਜਾਬ 'ਚ ਸਾਲ ਛਿਮਾਹੀ ਹੀ ਲੱਗਦਾ ਸੀ, ਸੋ ਕਦੇ ਉਸ ਦੇ ਮਾਂ-ਬਾਪ ਨੂੰ ਮਿਲ ਕੇ ਉਸ ਬਾਰੇ ਕੁਝ ਜਾਣ ਵੀ ਨਾ ਸਕਿਆ। ਭੂਪੀ ਹੁਣ ਸਭ ਕੁਝ ਸਮਝ ਚੁੱਕਿਆ ਸੀ। ਉਸ ਦਿਨ ਜੋ ਕੁੜੀ ਜਿੰਦਰ ਦੇ ਨਾਲ ਵੇਖੀ ਸੀ, ਉਹ ਦਰਅਸਲ ਉਸ ਦੇ ਨਾਲ ਭੱਜ ਕੇ ਆਈ ਸੀ। ਆਪਣੇ ਖ਼ਿਆਲਾਂ 'ਚ ਪਤਾ ਹੀ ਨਹੀਂ ਭੂਪੀ ਕੀ ਕੀ ਸਿਰਜ ਚੁੱਕਾ ਸੀ ਤੇ ਹੁਣ ਉਸ ਦਾ ਦਿਲ ਛੇਤੀ ਜਿੰਦਰ ਨੂੰ ਮਿਲਣ ਨੂੰ ਕਰਦਾ ਸੀ ਤੇ ਉਸ ਦੇ ਬਾਰੇ 'ਚ ਜਾਣਨ ਦੀ ਲਾਲਸਾ ਜਾਗ ਉੱਠੀ ਸੀ। ਜਿੰਦਰ ਆਪਣੇ ਮਾਲਕ ਕੇਸ਼ਵ ਨੰਦਾ ਨੂੰ ਲੈ ਕੇ ਹਸਪਤਾਲ ਨੂੰ ਹੋ ਜਾਂਦਾ ਹੈ। ਉੱਥੇ ਪਹੁੰਚ ਕੇ ਪਤਾ ਚੱਲਦਾ ਹੈ ਕਿ ਕੇਸ਼ਵ ਨੰਦਾ ਦੀ ਮਾਂ ਆਖਰੀ ਸਾਹਾਂ 'ਤੇ ਹੈ। ਕੇਸ਼ਵ ਨੰਦਾ ਆਪਣੀ ਮਾਂ ਨੂੰ ਜਾ ਮਿਲਦਾ ਹੈ ਤੇ ਮਿੰਟਾਂ ਸਕਿੰਟਾਂ ਵਿੱਚ ਹੀ ਕੇਸ਼ਵ ਨੰਦਾ ਦੀ ਮਾਂ ਇਸ ਜਹਾਨ ਤੋਂ ਕੂਚ ਕਰ ਜਾਂਦੀ ਹੈ, ਜਿਵੇਂ ਉਸ ਦੇ ਨਾਲ ਹੀ ਆਖਰੀ ਵਾਰ ਗੱਲ ਕੀਤੀ ਹੋਵੇ। ਹੁਣ ਕੁਝ ਸਮੇਂ ਲਈ ਕੇਸ਼ਵ ਨੰਦਾ ਦੇ ਘਰ ਵਿੱਚ ਲੋਕਾਂ ਦਾ ਤੇ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਲੱਗਿਆ ਹੋਇਆ ਸੀ, ਜਿਸ ਕਰਕੇ ਜਿੰਦਰ ਘਰ ਹੀ ਹੁੰਦਾ ਸੀ। ਜਦ ਵੀ ਕੇਸ਼ਵ ਨੰਦ ਨੂੰ ਲੋੜ ਹੁੰਦੀ ਤਾਂ ਘਰ ਤੋਂ ਬੁਲਾ ਲੈਂਦਾ ਸੀ। ਅੱਜ ਵੀ ਉਸ ਦੀ ਮਾਂ ਦਾ ਤੇਰ੍ਹਵਾਂ ਸੀ। ਜਿੰਦਰ ਤੇਰ੍ਹਵੇਂ 'ਚ ਸ਼ਾਮਿਲ ਹੋਣ ਲਈ ਆਇਆ ਸੀ ਤੇ ਉੱਥੇ ਹੀ ਭੂਪੀ ਦੀ ਮੁਲਾਕਾਤ ਜਿੰਦਰ ਨਾਲ ਹੁੰਦੀ ਹੈ। "ਕਿਵੇਂ ਐਂ ਜਿੰਦਰਾ?" ਬਾਹਰ ਕੁਰਸੀ 'ਤੇ ਬੈਠੇ ਜਿੰਦਰ ਦੇ ਮੋਢੇ 'ਤੇ ਆ ਕੇ ਹੱਥ ਰੱਖਦੇ ਹੋਏ ਭੂਪੀ ਨੇ ਕਿਹਾ। "ਭੂਪੀ ਬਾਈ," ਇੱਕ ਲੰਬਾ ਸਾਹ ਲੈਂਦੇ ਹੋਏ ਜਿੰਦਰ ਫਿਰ ਬੋਲਿਆ, "ਮੈਂ ਠੀਕ ਹਾਂ, ਤੁਸੀਂ ਸੁਣਾਓ ਕਿਵੇਂ ਹੋ ਸਾਰੇ?" ਭੂਪੀ ਨੂੰ ਇੰਜ ਆਪਣੇ ਸਾਹਮਣੇ ਖੜ੍ਹਾ ਵੇਖ ਕੇ ਕੁਝ ਨਹੀਂ ਸੀ ਦਿਮਾਗ 'ਚ ਆ ਰਿਹਾ, ਬਸ ਕੰਬਣੀ ਜਿਹੀ ਛਿੜ ਗਈ ਸੀ। "ਅਸੀਂ ਸਭ ਵਧੀਆ, ਪਰ ਤੂੰ ਇੱਥੇ ਕੋਲਕਾਤਾ 'ਚ ਕਿਵੇਂ?" ਭੂਪੀ ਨੇ ਸਭ ਕੁਝ ਜਾਣਨ ਦੀ ਮਨਸਾ ਨਾਲ ਪੁੱਛਿਆ। "ਬਸ ਬਾਈ, ਸਮਝ ਲਓ ਦਾਣਾ ਪਾਣੀ ਖਿੱਚ ਲਿਆਇਆ।" ਜਿੰਦਰ ਬਸ ਇੰਨਾ ਹੀ ਆਖ ਸਕਿਆ। ਜਦ ਤੱਕ ਕੇਸ਼ਵ ਨੰਦਾ ਦੇ ਲੱਕੜ ਦੇ ਕਾਰਖਾਨੇ 'ਤੇ ਜਾਣ ਦਾ ਸੁਨੇਹਾ ਆ ਗਿਆ ਤੇ ਜਿੰਦਰ ਉੱਥੋਂ ਚੱਲ ਗਿਆ, ਪਰ ਭੂਪੀ ਦੀ ਇੱਛਾ ਉਸ ਨੂੰ ਪੰਜਾਬ ਵੱਲ ਨੂੰ ਭਜਾ ਰਹੀ ਸੀ ਤਾਂ ਕਿ ਪਿੰਡ ਵਿੱਚ ਜਿੰਦਰ ਦੇ ਮਾਪਿਆਂ ਦੇ ਹਾਲਾਤ ਪਤਾ ਲੱਗਣ। ਭੂਪੀ ਆਪਣਾ ਸਮਾਨ ਟਰੱਕ 'ਚ ਲੋਡ ਕਰਵਾ ਕੇ ਪਿੰਡ ਵੱਲ ਨੂੰ ਚੱਲ ਪਿਆ ਤੇ ਦੂਜੇ ਦਿਨ ਜਿੰਦਰ ਆਉਣ ਵਾਲੇ ਹਰ ਇੱਕ ਗੱਲ ਤੋਂ ਬੇਖ਼ਬਰ ਸੀ। ਇੱਕ ਭੂਪੀ ਬਾਈ ਦੇ ਆਉਣ ਨਾਲ ਜਿੰਦਰ ਦੀ ਚੱਲ ਰਹੀ ਜ਼ਿੰਦਗੀ ਦੀ ਪਟੜੀ ਹੁਣ ਆਪਣੇ ਰਾਹ 'ਤੇ ਡਾਵਾਂ-ਡੋਲ ਹੋਣ ਲੱਗ ਪਈ ਸੀ। ਭਾਵੇਂ ਭੂਪੀ ਨਾਲ ਕੋਈ ਜ਼ਿਆਦਾ ਗੱਲ ਨਹੀਂ ਸੀ ਹੋਈ, ਪਰ ਉਸ ਦਾ ਦਿਲ ਦਿਮਾਗ ਸਰੀਰ ਨੂੰ ਛੱਡ ਕੇ ਆਪਣੇ ਪਿੰਡ ਬਾਪੂ ਦੇ ਵਿਹੜੇ 'ਚ ਪਹੁੰਚ ਗਿਆ ਸੀ, ਜਿੱਥੇ ਚਾਰੇ ਪਾਸੇ ਸਿਵਿਆਂ ਵਾਲੀ ਚੁੱਪ ਬੈਠੀ ਹੋਈ ਸੀ। ਉਹ ਚੁੱਪਚਾਪ ਖੜ੍ਹਾ ਕਿੰਨੀ ਦੇਰ ਤੱਕ ਦੇਖਦਾ ਰਿਹਾ ਕਿ ਅਚਾਨਕ ਉਸ ਨੂੰ ਰਸੋਈ ਨਾਲ ਬਣੇ ਵੱਡੇ ਕਮਰੇ ਦੇ ਅੰਦਰ ਤੋਂ ਕਿਸੇ ਦੇ ਰੋਣ ਦੀ ਆਵਾਜ਼ ਖਿੱਚ ਲੈਂਦੀ ਹੈ। ਜਦ ਅੱਗੇ ਜਾ ਕੇ ਦੇਖਦਾ ਤੇ ਉਸ ਦੀ ਭੂਆ ਤੇ ਮਾਂ ਬੈਠੀਆਂ ਰੋ ਰਹੀਆਂ ਹੁੰਦੀਆਂ ਤੇ ਬਾਪੂ ਦੀ ਫੋਟੋ ਨੂੰ ਵੇਖ ਕੇ ਜਿੰਦਰ ਨੂੰ ਉਲਾਂਭੇ ਦੇ ਰਹੀਆਂ ਸੀ। "ਆਪ ਤੇ ਘਰੋਂ ਬਿਨਾਂ ਦੱਸੇ ਪਤਾ ਨਹੀਂ ਕਿੱਧਰ ਤੁਰ ਗਿਆ, ਬਾਪੂ ਨੂੰ ਛੱਡ ਗਿਆ ਇਸ ਦੁਨੀਆ ਅੰਦਰ ਲੋਕਾਂ ਦੀਆਂ ਸੁਣਨ ਵਾਸਤੇ। ਜੇ ਪਤਾ ਹੁੰਦਾ ਤੂੰ ਇੰਜ ਕਰਨਾ, ਮੈਂ ਤੈਨੂੰ ਜੰਮਦੇ ਹੀ ਮਾਰ ਦਿੰਦੀ।" ਜਿੰਦਰ ਦੀ ਬੇਬੇ ਆਪਣੇ ਸਿਰ 'ਤੇ ਚਿੱਟੀ ਚੁੰਨੀ ਲਈ ਬੈਠੀ ਰੋ ਰਹੀ ਸੀ ਤੇ ਭੂਆ ਉਸ ਨੂੰ ਚੁੱਪ ਕਰਵਾ ਰਹੀ ਸੀ। "ਬਸ ਕਰ ਭਾਬੋ, ਹੋਣੀ ਨੂੰ ਕੌਣ ਟਾਲੇ, ਜੇ ਲਿਖ ਦਿੱਤਾ ਉਸ ਕਰਤਾਰ ਨੇ। ਮੈਂ ਵੀ ਤੇ ਤੁਹਾਡੇ ਦਰ 'ਤੇ ਬੈਠੀ ਆਂ ਰੰਡੀ ਹੋਈ," ਆਖਦੇ ਹੋਏ ਜਿੰਦਰ ਦੀ ਮਾਂ ਨੂੰ ਆਪਣੀ ਬੁੱਕਲ 'ਚ ਲੈਂਦੀ ਹੈ ਤੇ ਇਹ ਸਭ ਦੇਖਦੇ ਹੋਏ ਜਿੰਦਰ ਦੀ ਆਪਣੀ ਵੀ ਭੁੱਬ ਨਿਕਲ ਜਾਂਦੀ ਹੈ। ਉਹ ਸਮਝ ਚੁੱਕਾ ਸੀ ਕਿ ਉਸ ਦਾ ਪਿਤਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਹੈ। ਬੁੱਢੀ ਦਾਦੀ ਵੀ ਮੰਜੇ ਨਾਲ ਲੱਗ ਪਈ ਸੀ।
ਅਚਾਨਕ ਫਿਰ ਜਿੰਦਰ ਨੂੰ ਵਿਆਹ ਦੇ ਬਾਜੇ ਵੱਜਣ ਦੀ ਆਵਾਜ਼ ਸੁਣਾਈ ਦਿੱਤੀ। ਇਹ ਆਵਾਜ਼ ਭੂਆ ਦੇ ਘਰੋਂ ਆਉਂਦੀ ਹੈ। ਮਾਨੂ ਦੀ ਵਿਦਾਈ ਹੋ ਰਹੀ ਹੁੰਦੀ ਹੈ। ਲਾਲ ਸੁਰਖ ਜੋੜੇ 'ਚ ਬਹੁਤ ਸੋਹਣੀ ਲੱਗ ਰਹੀ ਹੁੰਦੀ ਹੈ। ਹੋਰ ਅੱਗੇ ਜਾ ਕੇ ਦੇਖਦਾ ਤਾਂ ਲਾੜਾ ਵੀ ਨਜ਼ਰ ਆਉਂਦਾ ਹੈ। ਇਹ ਜਿੰਦਰ ਦਾ ਦੋਸਤ ਪ੍ਰਤਾਪ ਸੀ। ਜੱਗ ਹਸਾਈ ਤੋਂ ਆਪਣੇ ਆਪ ਨੂੰ ਬਚਾਉਣ ਲਈ ਜਿੰਦਰ ਦੀ ਮਾਂ ਨੇ ਭੂਆ ਨੇ ਪ੍ਰਤਾਪ ਦੇ ਚਾਚੇ ਜੀਵਨ ਨਾਲ ਗੱਲ ਕਰਕੇ ਮਾਨੋ ਤੇ ਪ੍ਰਤਾਪ ਦਾ ਵਿਆਹ ਕਰ ਦਿੱਤਾ ਸੀ। ਡੋਲੀ ਵਾਲੀ ਕਾਰ ਜਿਵੇਂ ਸੜਕ 'ਤੇ ਭੱਜਣ ਲੱਗਦੀ ਤੇ ਜਿੰਦਰ ਉਸਦੇ ਪਿੱਛੇ-ਪਿੱਛੇ ਦੌੜਦਾ ਹੈ। ਮਾਨੋ, ਪ੍ਰਤਾਪ, ਮਾਨੋ। ਅਚਾਨਕ ਇੱਕ ਰੋੜੇ ਦੀ ਠੋਕਰ ਲੱਗਣ ਨਾਲ ਜਿੰਦਰ ਡਿੱਗ ਪੈਂਦਾ ਤੇ ਉਸਦੀ ਚੀਕ ਨਿਕਲ ਜਾਂਦੀ ਹੈ। ਪਾਸ਼ੋ ਫਟਾਫਟ ਕੋਲ ਆਉਂਦੀ ਹੈ ਤੇ ਉਸਨੂੰ ਸੁੱਤੇ ਨੂੰ ਹਿਲਾਉਂਦੀ ਹੈ। ਜਿੰਦਰ ਪਸੀਨੇ ਨਾਲ ਤਰ-ਬਤਰ ਹੋਇਆ ਪਿਆ ਸੀ। ਅੱਖ ਖੁੱਲ੍ਹੀ ਤੇ ਪਾਸ਼ੋ ਨੂੰ ਵੇਖ ਕੇ ਉਸਨੇ ਇੱਕ ਠੰਡਾ ਸਾਹ ਲਿਆ। ਇਹ ਤੇ ਇੱਕ ਸੁਪਨਾ ਸੀ। ਕਰਨ ਕਿੱਥੇ ਹੈ? ਸ਼ੀਤਲ ਲੈ ਕੇ ਗਈ ਸੀ, ਥੋੜ੍ਹੀ ਦੇਰ ਤੱਕ ਆ ਜਾਵੇਗਾ। ਪਰ ਤੈਨੂੰ ਕੀ ਹੋਇਆ ਜਿੰਦਰ, ਤੂੰ ਚੀਕ ਕਿਉਂ ਮਾਰੀ ਸੀ? ਕੁਝ ਨਹੀਂ, ਬਸ ਸ਼ਾਇਦ ਸੁਪਨਾ ਸੀ, ਬੁਰਾ, ਬਹੁਤ ਬੁਰਾ। ਤੂੰ ਮੇਰੇ ਲਈ ਚਾਹ ਬਣਾ ਦੇ। ਕਹਿੰਦਾ ਹੋਇਆ ਜਿੰਦਰ ਉੱਠ ਕੇ ਬਾਥਰੂਮ 'ਚ ਨਹਾਉਣ ਲੱਗ ਪਿਆ ਤੇ ਪਾਸ਼ੋ ਨੇ ਸਟੋਵ ਬਾਲ ਕੇ ਚਾਹ ਰੱਖ ਦਿੱਤੀ। ਜਿੰਦਰ ਦੇ ਚਿਹਰੇ 'ਤੇ ਉਤਰੇ ਹੋਏ ਰੰਗ ਨੇ ਇੱਕ ਵਾਰ ਤੇ ਪਾਸ਼ੋ ਨੂੰ ਚਿੰਤਾਤੁਰ ਕਰ ਦਿੱਤਾ ਸੀ।